Connect Newsroom ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ Manpreet Randhawa. ਨਵਜੋਤ ਸਿੰਘ ਸਿੱਧੂ ਦਾ ਨਾਮ ਲੈਂਦੇ ਹੀ ਕਈ ਤਰ੍ਹਾਂ ਦੇ ਵਿਚਾਰ ਆਉਂਦੇ ਨੇ। ਕੋਈ ਉਹਨਾਂ ਦੇ ਹੱਕ 'ਚ ਗੱਲ ਕਰਦਾ, ਕੋਈ ਉਹਨਾਂ ਦੇ ਵਿਰੋਧ 'ਚ ਗੱਲ ਕਰਦਾ। ਅੱਜ ਵੀ ਪੰਜਾਬ ਦੇ ਵਿੱਚ ਜੇ ਤੁਸੀਂ ਕਿਸੇ ਨਾਲ ਗੱਲ ਕਰੋ ਤਾਂ ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਅੱਜ ਵੀ ਪੰਜਾਬ ਦੇ ਵਿੱਚ ਬਹੁਤ ਹਰਮਨ ਪਿਆਰੇ ਨੇ ਤੇ ਉਹਨਾਂ ਨੂੰ ਪੰਜਾਬ ਦੇ ਲਈ ਕੁਝ ਕਰਨਾ ਚਾਹੀਦਾ ਜਾਂ ਪੰਜਾਬ ਨੂੰ ਲੀਡ ਕਰਨਾ ਚਾਹੀਦਾ। ਦੂਸਰੇ ਪਾਸੇ ਇਸ ਤਰ੍ਹਾਂ ਦੇ ਵੀ ਵਿਚਾਰ ਆਉਂਦੇ ਨੇ, ਕਹਿੰਦੇ ਨਵਜੋਤ ਸਿੰਘ ਸਿੱਧੂ ਤਾਂ ਇਕੱਲੇ ਰਹਿੰਦੇ ਨੇ ਜਾਂ ਟੀਮ ਪਲੇਅਰ ਨਹੀਂ ਆ, ਕਿਸੇ ਵੀ ਪਾਰਟੀ ਦੇ ਵਿੱਚ ਜਾਂਦੇ ਨੇ ਤੇ ਪਾਰਟੀ ਦੇ ਵਿੱਚ ਧੜੇਬੰਦੀ ਪੈਦਾ ਕਰ ਦਿੰਦੇ ਨੇ, ਆਪ ਮੁਹਾਰੇ ਹੋ ਕੇ ਚੱਲਦੇ ਨੇ। ਪਿਛਲੇ ਦਿਨਾਂ ਦੇ ਵਿੱਚ ਦੋ ਰੈਲੀਆਂ ਉਹ ਕਰ ਚੁੱਕੇ ਨੇ ਤੇ ਦੋ ਰੈਲੀਆਂ ਉਹਨਾਂ ਨੇ ਹੋਰ ਕਰਨੀਆਂ। ਇਹਨਾਂ ਰੈਲੀਆਂ ਦੇ ਨਾਲ ਉਹਨਾਂ ਦੇ ਵਿਰੋਧੀ ਨੇਤਾ ਜਾਂ ਜਿਹੜੇ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਵਿੱਚ ਤਾਂ ਪਤਾ ਨਹੀਂ ਕੋਈ ਹਲਚਲ ਹੈ ਜਾਂ ਨਹੀਂ, ਜਾਂ ਉਹ ਇਹਨਾਂ ਰੈਲੀਆਂ ਤੋਂ ਕਿਸੇ ਤਰ੍ਹਾਂ ਕੋਈ ਖੌਫਜ਼ਦਾ ਜਾਂ ਡਰੇ ਹੋਏ ਆ, ਇਸ ਗੱਲ ਦਾ ਤਾਂ ਪਤਾ ਨਹੀਂ। ਪਰ ਹਾਂ, ਇਹਨਾਂ ਦੇ ਆਪਣੇ ਕੁਲੀਗਸ, ਇਹਨਾਂ ਦੇ ਆਪਣੇ ਹੀ ਸਹਿਯੋਗੀ, ਇਹਨਾਂ ਦੇ ਆਪਣੇ ਹੀ ਪਾਰਟੀ ਦੇ ਲੀਡਰ ਉਹ ਨਵਜੋਤ ਸਿੰਘ ਸਿੱਧੂ ਤੋਂ ਬਹੁਤ ਡਰੇ ਹੋਏ ਆ। ਕੋਸ਼ਿਸ਼ਾਂ ਅੱਜ ਕੱਲ੍ਹ ਇਹ ਚੱਲ ਰਹੀਆਂ ਨੇ ਕਿ ਕਿਸੇ ਤਰ੍ਹਾਂ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਤੋਂ ਬਾਹਰ ਦਾ ਰਾਹ ਦਿਖਾ ਦਿਓ ਜਾਂ ਇਹਨਾਂ ਨੂੰ ਪਾਰਟੀ ਤੋਂ ਬਾਹਰ ਕੱਢ ਦਿਓ। ਇਹ ਉਹੀ ਮਾਝਾ ਬ੍ਰਿਗੇਡ ਆ ਜਿਹੜੀ ਕੇਵਲ ਤੇ ਕੇਵਲ ਮਾਝੇ ਚੋਂ ਆਪਣੀ ਸੀਟ ਜਿੱਤ ਸਕਦੀ ਆ। ਨਾ ਤਾਂ ਇਹਨਾਂ ਨੂੰ ਮਾਲਵੇ 'ਚ ਕੋਈ ਜਾਣਦਾ, ਨਾ ਇਹਨਾਂ ਨੂੰ ਦੁਆਬੇ 'ਚ ਕੋਈ ਜਾਣਦਾ। ਇਸ ਸਾਰੇ ਮਸਲੇ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ ਕਿ ਹਾਈ ਕਮਾਂਡ, ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਤੋਂ ਬਹੁਤ ਖੁਸ਼ ਆ। ਚਾਹੁੰਦੀ ਆ ਉਹ ਕਿ ਕਾਂਗਰਸ ਜਿਹੜੀ ਇਸ ਟਾਈਮ ਕ੍ਰਾਈਸਿਸ ਦੇ ਵਿੱਚ ਆ, ਸੰਕਟ ਦੇ ਵਿੱਚ ਆ, ਕੋਈ ਤਾਂ ਪੰਜਾਬ ਦੇ ਵਿੱਚ ਇਹ ਰੈਲੀਆਂ ਕਰਕੇ ਜਾਂ ਇਹ ਗਤੀਵਿਧੀਆਂ ਕਰਕੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਖੜਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਪਰ ਦੂਸਰੇ ਪਾਸੇ ਉਹਨਾਂ ਨੂੰ ਇਹ ਲੱਗਦਾ, ਜਿਹੜੇ ਇੱਥੋਂ ਦੇ ਲੀਡਰ ਨੇ ਲੋਕਲ, ਕਿ ਕਿਤੇ ਇਹ ਉਹਨਾਂ ਦਾ ਕੰਮ ਖਰਾਬ ਨਾ ਕਰ ਦੇਣ। ਅਗਲੀ ਗੱਲ ਕਰਾਂਗੇ ਡੀਆਈਜੀ ਇੰਦਰਬੀਰ ਸਿੰਘ ਦੀ। D I G Inderbir Singh Deputy Inspector General of Police I P S ਅਫਸਰ ਆ, ਪਰ ਦੋ ਕੇਸਾਂ ਦੇ ਵਿੱਚ ਇਹਨਾਂ ਦਾ ਨਾਂ ਨਾਮਜ਼ਦ ਆ, ਐਫ ਆਈ ਆਰ ਦੇ ਵਿੱਚ ਆ, ਕੇਸ ਦਰਜ ਹੋਏ ਹੋਏ ਨੇ। ਇੱਕ ਆ ਕਰਪਸ਼ਨ ਦਾ ਕੇਸ ਤੇ ਦੂਸਰਾ ਨਸ਼ਿਆਂ ਦਾ ਕੇਸ। ਹੁਣ ਤੁਸੀਂ ਦੱਸੋ, ਜਿਹੜੀ ਸਰਕਾਰ ਇਹ ਵਾਅਦੇ ਕਰਦੇ ਹੋਵੇ, ਰੋਜ਼ ਲੋਕਾਂ ਨੂੰ ਇਹ ਐਲਾਨ ਕਰਦੀ ਹੋਵੇ ਕਿ ਅਸੀਂ ਕਰਪਸ਼ਨ ਵੀ ਖਤਮ ਕਰ ਦੇਣੀ ਆ, ਭ੍ਰਿਸ਼ਟਾਚਾਰ ਖਤਮ ਕਰ ਦਾਂਗੇ ਤੇ ਨਾਲ ਹੀ ਪੰਜਾਬ ਚੋਂ ਨਸ਼ੇ ਖਤਮ ਕਰ ਦਾਂਗੇ, ਤੇ ਐਡੇ ਵੱਡੇ ਅਫਸਰ ਤੇ ਇੱਕ ਐਡੇ ਵੱਡੇ ਅਫਸਰ ਤੇ ਦੋ ਦੋ ਕੇਸ ਹੋਣ ਤੇ ਉਸ ਤੇ ਕੋਈ ਕਾਰਵਾਈ ਨਾ ਹੋਵੇ, ਕੀ ਇਸ ਆਈਪੀਐਸ ਅਫਸਰ ਨੂੰ ਕੋਈ ਬਚਾ ਰਿਹਾ? ਕਿਹਦਾ ਇਸ ਉੱਤੇ ਹੱਥ ਆ? ਇਸ ਸਾਰੇ ਕੇਸ ਨੂੰ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਕੇਸ ਦੇ ਵਿੱਚ ਹੁਣ ਇੱਕ ਡੀਐਸਪੀ ਲਖਬੀਰ ਸਿੰਘ ਸੰਧੂ ਉਹ ਸਰਕਾਰੀ ਗਵਾਹ ਬਣ ਗਿਆ। ਉਸ ਨੇ ਹਲਫਨਾਮੇ ਦਿੱਤੇ ਆ, ਐਫੀਡੇਵਿਟ ਦਿੱਤੇ ਆ ਤਰਨਤਾਰਨ ਦੀ ਕੋਰਟ ਦੇ ਵਿੱਚ। ਇਹ ਸਾਰਾ ਮਾਜਰਾ ਹੈ ਕੀ ਹੈ, ਇਹ ਮੈਂ ਤੁਹਾਨੂੰ ਸਾਰਾ ਦੱਸੂੰਗਾ। ਤੇ ਅਖੀਰ ਤੇ ਬਹੁਤ ਇੱਕ ਹੋਰ ਅਹਿਮ ਮਾਮਲਾ, ਸੁਪਰੀਮ ਕੋਰਟ ਨੇ Bilkis Bano ਦੇ ਕੇਸ ਦੇ ਵਿੱਚ, Bilkis Bano ਜਿਹਦਾ ਸੰਨ ਦੋ ਹਜ਼ਾਰ ਦੋ ਦੇ ਵਿੱਚ ਗੁਜਰਾਤ ਦੰਗਿਆਂ ਦੇ ਵਿੱਚ ਇਹਦੇ ਪਰਿਵਾਰ ਦੇ ਜੀਆਂ ਨੂੰ ਮਾਰਤਾ ਸੀ, ਇਸ ਦੇ ਨਾਲ ਰੇਪ ਹੋਇਆ ਸੀ, ਗਿਆਰਾਂ ਵਿਅਕਤੀਆਂ ਨੂੰ ਦੋਸ਼ੀ ਠਹਿਰਾਇਆ ਸੀ ਤੇ ਜੇਲ੍ਹ 'ਚ ਸੀ, ਪਰ ਗੁਜਰਾਤ ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਛੱਡਤਾ, ਬਲਕਿ ਉਹਨਾਂ ਦੀ ਸਜ਼ਾ ਵੀ ਨਹੀਂ ਸੀ ਪੂਰੀ ਹੋਈ ਤੇ ਬਾਅਦ ਦੇ ਵਿੱਚ ਉਹਨਾਂ ਦੇ ਜਾ ਕੇ ਹਾਰ ਵੀ ਪੈਂਦੇ ਆ, ਇਹ ਵੀ ਆਪਾਂ ਨੂੰ ਪਤਾ। ਪਰ ਅੱਜ ਸੁਪਰੀਮ ਕੋਰਟ ਨੇ ਗੁਜਰਾਤ ਸਰਕਾਰ ਦੇ ਇਸ ਫੈਸਲੇ ਨੂੰ ਰੱਦ ਕਰਤਾ, ਖਾਰਜ ਕਰਤਾ। ਇਹ ਵੀ ਸਾਰੇ ਮਾਮਲੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤੇ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਅਪੀਲ ਕਿ ਤੁਸੀਂ ਇਸ Connect Newsroom ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਸ਼ੇਅਰ ਕਰੋ ਤੇ ਇਸ ਨੂੰ ਲਾਈਕ ਜ਼ਰੂਰ ਕਰੋ ਤਾਂ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੀਏ। ਨਵਜੋਤ ਸਿੰਘ ਸਿੱਧੂ ਨੇ ਆਪਣੀ ਪਹਿਲੀ ਰੈਲੀ ਸਤਾਰਾਂ ਦਸੰਬਰ ਸੰਨ ਦੋ ਹਜ਼ਾਰ ਤੇਈ ਨੂੰ ਬਠਿੰਡੇ ਦੇ ਵਿੱਚ ਕੀਤੀ ਔਰ ਉਸ ਤੋਂ ਬਾਅਦ ਕਾਂਗਰਸ ਦੇ ਵਿੱਚ ਬੜੀ ਹਲਚਲ ਆ। ਉਹਨਾਂ ਨੂੰ ਇਹ ਗੱਲ ਪਸੰਦ ਨਹੀਂ ਆ ਰਹੀ ਕਿ ਕੋਈ ਕਾਂਗਰਸੀ ਆਪਣੇ ਆਪ ਇੰਨਾ ਐਕਟਿਵ ਕਿਵੇਂ ਹੋ ਗਿਆ, ਸਾਡੇ ਨਾਲ ਕੋਈ ਸਲਾਹ ਨਹੀਂ ਕੀਤੀ, ਸਾਨੂੰ ਆਪਣੀ ਸਟੇਜ ਤੇ ਬੁਲਾਇਆ ਨਹੀਂ, ਬਲਕਿ ਖੁੱਲ੍ਹਾ ਸੱਦਾ ਦਿੱਤਾ ਤੇ ਅਸੀਂ ਉਸ ਦੇ ਵਿੱਚ ਸ਼ਾਮਲ ਨਹੀਂ ਹੋਏ ਤੇ ਇਸ ਦੇ ਬਾਵਜੂਦ ਵੀ ਉੱਥੇ ਇੰਨਾ ਇਕੱਠ ਹੋ ਗਿਆ। ਤੁਸੀਂ ਯਾਦ ਕਰੋ, ਮਹਿਰਾਜ ਦੇ ਵਿੱਚ ਇਹ ਰੈਲੀ ਹੋਈ ਸੀ। ਮਹਿਰਾਜ ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਆਪਣਾ ਜੱਦੀ ਪਿੰਡ ਆ, ਉੱਥੇ ਰੈਲੀ ਕੀਤੀ ਸੀ, ਇਕੱਠ ਵੀ ਬਹੁਤ ਹੋਇਆ ਸੀ। ਔਰ ਇਸੇ ਕਰਕੇ ਪਿਛਲੇ ਦਿਨਾਂ ਵਿੱਚ ਬਠਿੰਡੇ ਦੇ ਕਈ ਸਰਪੰਚਾਂ ਨੇ, ਕਈ ਪੰਚਾਂ ਨੇ devendra yadav, ਜਿਹੜੇ ਅੱਜ ਕੱਲ੍ਹ ਕਾਂਗਰਸ ਦੇ ਨਵੇਂ ਇੱਥੋਂ ਦੇ ਇੰਚਾਰਜ ਲਾਏ ਗਏ ਨੇ, ਯਾਨੀ ਕਿ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਉਹਨਾਂ ਨੂੰ ਚਿੱਠੀ ਲਿਖ ਕੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਨੂੰ ਰੋਕਿਆ ਨਾ ਜਾਵੇ, ਅਸੀਂ ਇਹਨਾਂ ਦੇ ਨਾਲ ਪੂਰੀ ਤਰ੍ਹਾਂ ਖੜ੍ਹੇ ਹਾਂ। ਯਾਨੀ ਕਿ ਪਿੰਡਾਂ ਚੋਂ ਵੀ ਨਵਜੋਤ ਸਿੰਘ ਸਿੱਧੂ ਨੂੰ ਸਮਰਥਨ ਮਿਲ ਰਿਹਾ। ਤੇ ਦੂਸਰੀ ਰੈਲੀ ਉਹਨਾਂ ਨੇ ਕਰਤੀ ਬੀਤੇ ਕੱਲ੍ਹ ਐਤਵਾਰ ਦੇ ਦਿਨ ਕੋਟ ਸ਼ਮੀਰ ਦੇ ਵਿੱਚ। ਕੋਟ ਸ਼ਮੀਰ ਬਠਿੰਡੇ ਜ਼ਿਲ੍ਹੇ ਵਿੱਚ ਹੀ ਆ, ਇੱਥੇ ਵੀ ਉਹਨਾਂ ਨੇ ਰੈਲੀ ਕਰਤੀ, ਇੱਥੇ ਵੀ ਕਈ ਲੋਕ ਪਹੁੰਚੇ। ਪਰ ਇੱਕ ਫਰਕ ਆ ਗਿਆ। ਉਹ ਫਰਕ ਇਹ ਆ ਗਿਆ ਕਿ ਜਿਹੜੀ ਪਹਿਲੀ ਰੈਲੀ ਸੀ ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਜਿੱਤੇਗਾ ਪੰਜਾਬ। ਕਾਂਗਰਸ ਨੂੰ ਲੱਗਾ ਕਿ ਅਸੀਂ ਤਾਂ ਗਾਇਬ ਆ। ਨਾਲ ਦੀ ਨਾਲ ਹੀ ਦਿੱਲੀ ਦੇ ਵਿੱਚ ਇਹਨਾਂ ਦੀ ਪਿਛਲੇ ਦਿਨਾਂ ਦੇ ਵਿੱਚ ਮੁਲਾਕਾਤ ਹੁੰਦੀ ਹੈ devendra yadav ਨਾਲ। ਫਿਰ ਮੈਂ ਤੁਹਾਨੂੰ ਦੱਸਾਂ ਕਿ devendra yadav ਪੰਜਾਬ ਮਾਮਲੇ ਦੇ ਇੰਚਾਰਜ ਨੇ। ਮੈਂ ਥੋੜ੍ਹਾ ਜਿਹਾ ਇਹਨਾਂ ਬਾਰੇ ਵੀ ਦੱਸਦਾ ਕਿ ਇਹ ਦੋ ਵਾਰੀ ਦਿੱਲੀ ਤੋਂ ਐਮ ਐਲ ਏ ਰਹੇ ਨੇ ਔਰ ਦਿੱਲੀ ਦੇ ਵਿੱਚ ਇਹਨਾਂ ਨੇ ਕਾਫੀ ਕੰਮ ਕੀਤਾ। ਪਿਛਲੇ ਦਿਨਾਂ ਦੇ ਵਿੱਚ ਰਾਜਸਥਾਨ ਦੇ ਵਿੱਚ ਵੀ ਕੰਮ ਕੀਤਾ ਔਰ ਕਾਫੀ ਹਜੇ ਤੱਕ ਇਹਨਾਂ ਤੇ ਕਿਸੇ ਤਰ੍ਹਾਂ ਦੀ ਕਦੇ ਕੋਈ ਉਂਗਲ ਨਹੀਂ ਉੱਠੀ। ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਵਾਲੇ ਨੇ। ਇਸ ਤਰ੍ਹਾਂ ਦੀ ਸ਼ੁਰੂਆਤੀ ਦਿਨਾਂ ਦੇ ਵਿੱਚ ਇਹਨਾਂ ਦੀ ਇਮੇਜ ਸਾਡੇ ਅੱਗੇ ਆਈ ਆ।
ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਬਾਰੇ ਕੋਈ ਹੋਰ ਖੁਲਾਸੇ ਹੋ ਜਾਣ, ਉਹ ਵੱਖਰੀ ਗੱਲ ਆ। ਔਰ ਕਾਂਗਰਸ ਨੂੰ ਇਹ ਜੋੜਨ ਦੀਆਂ ਗੱਲਾਂ ਕਰਦੇ ਆ। ਔਰ ਉਸ ਮੁਲਾਕਾਤ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਕੋਟ ਸ਼ਮੀਰ ਦੇ ਵਿੱਚ ਜਿਹੜੀ ਰੈਲੀ ਹੋਈ ਆ, ਉਹਦੇ ਵਿੱਚ ਨਾਂ ਬਦਲਤਾ, ਉਹਦਾ ਨਾਂ ਰੱਖਤਾ ਜਿੱਤੇਗਾ ਪੰਜਾਬ ਜਿੱਤੇਗੀ ਕਾਂਗਰਸ, ਯਾਨੀ ਕਿ ਕਾਂਗਰਸ ਵੀ ਆ ਗਈ। ਨਾਲ ਦੀ ਨਾਲ ਉੱਥੇ ਕਈ ਚਿਹਰੇ ਵੀ ਹੋਰ ਆ ਗਏ। ਉਹਦੇ ਵਿੱਚੋਂ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦਾ ਵੀ ਚਿਹਰਾ ਉੱਥੇ ਆ ਗਿਆ, ਉਹਨਾਂ ਦੀ ਤਸਵੀਰ ਆ ਗਈ। ਜਿਹੜੇ ਨੈਸ਼ਨਲ ਲੈਵਲ ਦੇ ਲੀਡਰ ਆ, ਉਹਨਾਂ ਦੇ ਤਾਂ ਆਉਣੇ ਹੀ ਆਉਣੇ ਸੀ। ਇੱਥੇ ਇਹ ਫਰਕ ਆ ਰਿਹਾ। ਇਹੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਕਿ ਜਿੱਥੇ ਕਾਂਗਰਸ ਦੀ ਹਾਈ ਕਮਾਂਡ ਜਾਂ ਜਿਹੜੀ ਸੀਨੀਅਰ ਲੀਡਰਸ਼ਿਪ ਆ, ਉਹਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਕਿਸੇ ਤਰ੍ਹਾਂ ਇਹ ਰੈਲੀਆਂ ਕਰਕੇ ਘੱਟੋ ਘੱਟ ਪੰਜਾਬ ਦੇ ਵਿੱਚ ਕਾਂਗਰਸ ਨੂੰ ਦੁਬਾਰਾ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਇਹਨਾਂ ਦੇ ਜਿਹੜੇ ਦੂਸਰੇ ਭਾਈਵਾਲ ਆ, ਖਾਸ ਤੌਰ ਤੇ ਜਿਹੜੀ ਮਾਝਾ ਬ੍ਰਿਗੇਡ ਆ, ਉਹ ਬਹੁਤ ਜ਼ਿਆਦਾ ਖੁਸ਼ ਨਹੀਂ ਇਸ ਗੱਲ ਤੋਂ। ਹੁਣ ਤੁਹਾਡੇ 'ਚ ਇਹ ਜ਼ਰੂਰ ਮੈਂ ਤੁਹਾਨੂੰ ਦੱਸਦਾ, ਮਾਝਾ ਬ੍ਰਿਗੇਡ ਹੈ ਕਿਹੜੀ ਆ। Partap Singh Bajwa, ਤ੍ਰਿਪਤਰਿੰਦਰ ਸਿੰਘ ਬਾਜਵਾ, ਇਸੇ ਤਰ੍ਹਾਂ ਸੁਖ ਸਰਕਾਰੀਆ, ਸੁਖਬਿੰਦਰ ਸਿੰਘ ਸੁਖ ਸਰਕਾਰੀਆ, ਇਸੇ ਤਰ੍ਹਾਂ ਗੁਰਜੀਤ ਸਿੰਘ ਔਜਲਾ, ਇਹ ਐਮਪੀ ਨੇ ਅੰਮ੍ਰਿਤਸਰ ਦੇ, ਔਰ ਇਸੇ ਤਰ੍ਹਾਂ ਜਸਬੀਰ ਸਿੰਘ ਡਿੰਪਾ, ਤੇ ਨਾਲ ਹੀ ਤੁਸੀਂ ਗੱਲ ਕਰ ਲਓ ਸੁਖਜਿੰਦਰ ਸਿੰਘ ਰੰਧਾਵਾ ਦੀ। ਇਹ ਉਹ ਨੇ ਜਿਹੜੇ ਕਿਸੇ ਵੀ ਵਿਅਕਤੀ ਨੂੰ ਜਲਦੀ ਕਿਤੇ ਸੈਟਲ ਨਹੀਂ ਹੋਣ ਦੇਣਾ ਚਾਹੁੰਦੇ, ਕਿਉਂਕਿ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਪੰਜਾਬ ਦੇ ਵਿੱਚ ਕਾਂਗਰਸ ਆਊਗੀ ਤੇ ਮੁੱਖ ਮੰਤਰੀ ਤਾਂ ਸਾਡੇ ਚੋਂ ਹੀ ਬਣੂਗਾ। ਆਪਣੀ ਵਾਰੀ ਆਪੇ ਲਾਈ ਫਿਰਦੇ ਆ ਤੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਕਾਂਗਰਸ ਦਾ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਹਸ਼ਰ ਕੀ ਹੋਇਆ ਸੀ, ਕਿਉਂਕਿ ਉਸ ਲਈ ਇਹ ਆਪਣੇ ਆਪ ਨੂੰ ਤਾਂ ਜ਼ਿੰਮੇਵਾਰ ਮੰਨਦੇ ਨਹੀਂ, ਸਾਰੇ ਦਾ ਸਾਰਾ ਜਿਹੜਾ ਨਜ਼ਲਾ ਉਹ ਨਵਜੋਤ ਸਿੰਘ ਸਿੱਧੂ ਤੇ ਸਿੱਟ ਦਿੰਦੇ ਆ। ਵੈਸੇ ਇਹ ਨਜ਼ਲਾ ਕੱਲਾ ਨਵਜੋਤ ਸਿੰਘ ਸਿੱਧੂ ਤੇ ਨਹੀਂ ਡਿੱਗਣਾ ਚਾਹੀਦਾ, ਕਿਉਂਕਿ ਕਾਰਨ ਇਹ ਹੈ ਜਦੋਂ ਹਾਈ ਕਮਾਂਡ, ਜਿਹੜੀ ਕਾਂਗਰਸ ਦੀ ਹਾਈ ਕਮਾਂਡ ਸੀ, ਉਹਨਾਂ ਨੇ ਆਪ ਹੀ ਚਰਨਜੀਤ ਸਿੰਘ ਚੰਨੀ ਨੂੰ ਅੱਗੇ ਲਿਆਂਦਾ ਸੀ, ਇੱਕ ਤਰ੍ਹਾਂ ਦਲਿਤ ਚਿਹਰਾ ਬਣਾ ਕੇ ਪੇਸ਼ ਕੀਤਾ ਸੀ, ਕਿਉਂਕਿ ਇਹਨਾਂ ਨੂੰ ਲੱਗਦਾ ਸੀ ਕਿ ਪੰਜਾਬ ਦੇ ਵਿੱਚ ਕਿਉਂਕਿ ਦਲਿਤ ਵੋਟਰਸ ਬਹੁਤ ਨੇ ਵੱਖਰੇ ਵੱਖਰੇ ਭਾਈਚਾਰਿਆਂ ਤੋਂ, ਸ਼ਾਇਦ ਚਰਨਜੀਤ ਸਿੰਘ ਚੰਨੀ ਨੂੰ ਖੜਾ ਕਰਕੇ ਸਾਨੂੰ ਉਹਨਾਂ ਸਾਰਿਆਂ ਦਾ ਸਮਰਥਨ ਮਿਲ ਜੂਗਾ। ਸਮਰਥਨ ਖੈਰ ਮਿਲਿਆ ਨਹੀਂ, ਕੈਲਕੂਲੇਸ਼ਨ ਬਿਲਕੁਲ ਗਲਤ ਸੀ, ਕਿਉਂਕਿ ਹੋ ਸਕਦਾ ਜਿਹੜੇ ਦਿੱਲੀ ਦੇ ਵਿੱਚ ਬੈਠੇ ਨੇ ਜਾਂ ਉਹਨਾਂ ਨੂੰ ਜਿਹੜੀ ਫੀਡਬੈਕ ਦਿੱਤੀ ਗਈ ਆ ਉਹ ਬਿਲਕੁਲ ਗਲਤ ਦਿੱਤੀ ਗਈ ਸੀ। ਅੱਜ ਤੱਕ ਵੈਸੇ ਬਹੁਜਨ ਸਮਾਜ ਪਾਰਟੀ ਨੂੰ ਵੀ ਉਹਨਾਂ ਦਾ ਸਾਰਿਆਂ ਦਾ ਸਮਰਥਨ ਨਹੀਂ ਮਿਲਿਆ, ਕਿਉਂਕਿ ਪੰਜਾਬ ਦੇ ਵਿੱਚ ਸਮਾਜ ਇਸ ਤਰ੍ਹਾਂ ਦਾ ਹੈ ਨਹੀਂ। ਤੇ ਆਪਾਂ ਨੂੰ ਇਹ ਵੀ ਪਤਾ ਕਿ ਚਰਨਜੀਤ ਸਿੰਘ ਚੰਨੀ ਦੋਨਾਂ ਦੇ ਵਿੱਚੋਂ ਆਪਣੀ ਇੱਕ ਸੀਟ ਵੀ ਜਿੱਤ ਨਹੀਂ ਪਾਏ, ਤੇ ਇਸੇ ਕਰਕੇ ਪੰਜਾਬ ਦੇ ਵਿੱਚ ਕਾਂਗਰਸ ਅਠਾਰਾਂ ਸੀਟਾਂ ਤੇ ਨਿਬੜ ਗਈ। ਔਰ ਆਪਾਂ ਨੂੰ ਇਹ ਵੀ ਪਤਾ ਕਿ ਕਿਸੇ ਵਕਤ ਉਹਨਾਂ ਦਿਨਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੂੰ ਇਹ ਪ੍ਰੋਮਿਸ ਕੀਤਾ ਗਿਆ ਸੀ ਕਿ ਮੁੱਖ ਮੰਤਰੀ ਦਾ ਕੈਂਡੀਡੇਟ ਤੈਨੂੰ ਬਣਾਵਾਂਗੇ, ਪਰ ਇਹੀ ਜਿਹੜੀ ਮਾਝਾ ਬ੍ਰਿਗੇਡ ਆ, ਜਿਹੜੀ ਹੁਣ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ ਚੋਂ ਕਢਾਉਣਾ ਚਾਹੁੰਦੀ ਆ, ਇਹਨਾਂ ਨੇ ਉਦੋਂ ਵੀ ਅੜਿੱਕੇ ਲਾਤੇ ਸੀ ਕਿ ਕਿਤੇ ਇਹ ਮੁੱਖ ਮੰਤਰੀ ਨਾ ਬਣ ਜੇ ਤਾਂ ਫਿਰ ਸਾਡਾ ਕੀ ਬਣੂਗਾ। ਸੁਖਜਿੰਦਰ ਸਿੰਘ ਰੰਧਾਵਾ ਨੂੰ ਤਾਂ ਖੈਰ ਇਹ ਵੀ ਦੱਸਣਾ ਚਾਹੀਦਾ ਕਿ ਤੁਹਾਨੂੰ ਰਾਜਸਥਾਨ ਭੇਜਿਆ ਸੀ, ਤੁਸੀਂ ਰਾਜਸਥਾਨ ਦੇ ਵਿੱਚੋਂ ਕੀ ਕਾਰਗੁਜ਼ਾਰੀ ਕਰਕੇ ਆਏ? ਉੱਥੇ ਤਾਂ ਤੁਹਾਡੀ ਸਰਕਾਰ ਬਣਨੀ ਸੀ, ਉੱਥੇ ਤਾਂ ਵਸੁੰਧਰਾ ਰਾਜੇ ਵੀ ਨਹੀਂ ਲੜੀ, ਉਸ ਦੇ ਬਾਵਜੂਦ ਵੀ ਤੁਸੀਂ ਸੀਟਾਂ ਪੂਰੀਆਂ ਲੈ ਕੇ ਨਹੀਂ ਆ ਸਕੇ, ਮੈਜੋਰਿਟੀ ਨਹੀਂ ਲੈ ਕੇ ਆ ਸਕੇ। ਖੈਰ ਇਹਦੀ ਗੱਲ ਬਾਅਦ ਚ, ਪਰ ਉਸ ਤੋਂ ਪਹਿਲਾਂ ਇੱਕ ਗੱਲ ਹੋਰ ਕਰਾਂਗੇ ਸੁਖਪਾਲ ਸਿੰਘ ਖਹਿਰਾ ਦੀ। ਸੁਖਪਾਲ ਸਿੰਘ ਖਹਿਰਾ ਦੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿਸ ਤਰ੍ਹਾਂ ਬਚਾਅ ਤੇ ਸੁਨੀਲ ਜਾਖੜ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਇਕਾਈ ਦੇ ਪ੍ਰਧਾਨ ਨੇ, ਉਹ ਕਹਿੰਦੇ ਦੇਖੋ ਜੀ ਉਹਨਾਂ ਤੇ ਝੂਠਾ ਕੇਸ ਹੋਇਆ, ਬਿਲਕੁਲ ਇੱਕ ਫੇਕ ਕੇਸ ਦਰਜ ਕੀਤਾ ਗਿਆ ਤੇ ਕਾਂਗਰਸ ਉਹਨਾਂ ਦੇ ਨਾਲ ਬਿਲਕੁਲ ਖੜੀ ਨਹੀਂ ਆ। ਬਿਲਕੁਲ ਗੱਲ ਠੀਕ ਆ। ਤੇ ਇਸ ਦੀ ਆ ਜਿਹੜੀ ਸਭ ਤੋਂ ਜ਼ਿਆਦਾ ਜੇ ਕਿਸੇ ਨੂੰ ਦੁੱਖ ਹੋਇਆ ਜਾਂ ਦਰਦ ਹੋਇਆ ਇਸ ਸੁਨੀਲ ਜਾਖੜ ਹੋਣਾ ਦੀ ਸਟੇਟਮੈਂਟ ਦਾ, ਤਾਂ ਸਭ ਤੋਂ ਜ਼ਿਆਦਾ ਹੋਇਆ ਸੁਖਜਿੰਦਰ ਸਿੰਘ ਰੰਧਾਵਾ ਨੂੰ। ਕਹਿੰਦੇ ਜੀ ਸੁਨੀਲ ਜਾਖੜ ਨੂੰ ਕੀ ਪਤਾ, ਅਸੀਂ ਤਾਂ ਉੱਥੇ ਸਾਰੇ ਜਾਂਦੇ ਰਹੇ ਆ, ਸਾਡੇ ਨਾਂ ਦੇਖ ਲਓ ਰਜਿਸਟਰ ਦੇ ਵਿੱਚ। ਸੁਖਜਿੰਦਰ ਸਿੰਘ ਰੰਧਾਵਾ ਰਾਜਨੀਤੀ ਕਰ ਰਿਹਾ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਰਜਿਸਟਰ ਦੇ ਵਿੱਚ ਕਿਸੇ ਨੇ ਤੁਹਾਡਾ ਨਾਂ ਨਹੀਂ ਪੜ੍ਹਨ ਆਉਣਾ ਕਿ ਤੁਸੀਂ ਸੁਖਪਾਲ ਸਿੰਘ ਖਹਿਰਾ ਨੂੰ ਮਿਲਣ ਗਏ ਸੀ ਕਿ ਨਹੀਂ ਗਏ ਸੀ। ਕਿ ਲੋਕਾਂ ਦੇ ਵਿੱਚ ਤੁਸੀਂ ਬਿਆਨ ਦਿੱਤੇ, ਕਿ ਲੋਕਾਂ ਤੱਕ ਤੁਸੀਂ ਆਪਣੀ ਆਵਾਜ਼ ਉਠਾਈ, ਚੁੱਪ ਚਪੀਤੇ ਰਾਤੋਂ ਰਾਤ ਜਾ ਕੇ ਮਿਲੇ ਹੁੰਦੇ ਹੋ ਜਾਂ ਕਿਸੇ ਨੂੰ ਤੁਸੀਂ ਆਪਣਾ ਰਜਿਸਟਰ ਦੇ ਵਿੱਚ ਨਾਂ ਭਰ ਦਿੰਦੇ ਹੋ, ਇਹਦੇ ਨਾਲ ਉਹਨਾਂ ਦਾ ਸਮਰਥਨ ਹੋ ਜੂ। ਵੈਸੇ ਤੁਸੀਂ ਇੱਕ ਚੀਜ਼ ਹੋਰ ਦੇਖੋ, ਕਾਂਗਰਸ ਨੇ ਆਪਣੇ ਕਈ ਵਾਰੀ ਚੰਗੇ ਬੁਲਾਰੇ, ਚੰਗੇ ਲੀਡਰ ਗਵਾਏ ਨੇ ਆਪਣੀ ਹਉਮੈ ਕਰਕੇ ਜਾਂ ਆਪਣੀ ਛੋਟੀ ਰਾਜਨੀਤੀ ਕਰਕੇ। ਜਗਮੀਤ ਸਿੰਘ ਬਰਾੜ ਅੱਜਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ। ਇਸੇ ਤਰ੍ਹਾਂ ਤੁਸੀਂ ਵੀਰ ਦਵਿੰਦਰ ਸਿੰਘ ਨੂੰ ਵੀ ਦੇਖੋ, ਉਹ ਵੀ ਬੜੇ ਚੰਗੇ ਬੁਲਾਰੇ ਸੀ, ਪਰ ਕਿਉਂਕਿ ਬੋਲਦੇ ਬਹੁਤ ਸੀ ਇਸ ਕਰਕੇ ਉਹਨਾਂ ਨੂੰ ਵੀ ਪਾਰਟੀ ਛੱਡਣੀ ਪੈ ਗਈ। ਤੇ ਇਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ, ਸੁਖਪਾਲ ਸਿੰਘ ਖਹਿਰਾ ਜੇਲ੍ਹ ਦੇ ਵਿੱਚ ਰਹਿਣ, ਇਹ ਚਲੋ ਵਿਰੋਧੀ ਧਿਰਾਂ ਤਾਂ ਚਾਹੁੰਦੀਆਂ ਹੋਣਗੀਆਂ, ਸਰਕਾਰ ਤਾਂ ਚਾਹੁੰਦੀ ਹੋਊਗੀ, ਇਹ ਕਾਂਗਰਸੀ ਬਹੁਤ ਚਾਹੁੰਦੇ ਆ। ਇਹ ਉਹ ਕਾਂਗਰਸੀ ਨੇ ਜਿਹੜੇ ਭਾਜਪਾ ਦੇ ਨਾਲ ਲੜ ਨਹੀਂ ਸਕਦੇ, ਬਲਕਿ ਭਾਜਪਾ ਤੋਂ ਪੈਸੇ ਲੈ ਕੇ ਉਹਨਾਂ ਲਈ ਸੀਟ ਜਿੱਤ ਵੀ ਸਕਦੇ ਆ ਤੇ ਉਹਨਾਂ ਦੇ ਬਿਹਾਫ ਤੇ ਕੰਮ ਵੀ ਕਰ ਸਕਦੇ, ਇਸ ਗੱਲ ਦਾ ਵੀ ਪਤਾ।
ਅੱਜ ਜਦੋਂ ਅਸੀਂ ਫਖਰ ਤੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹਦੇ ਤੇ ਫਖਰ ਹੈ, ਅੱਜ ਫਖਰ ਤੋਂ ਜਿਹਦੇ ਫਿਕਰ ਤੇ ਆ ਗਏ ਜਦ, ਤੇ ਜੇ ਫਿਕਰ ਤੋਂ ਫਖਰ ਵੱਲ ਜਾਣਾ ਨਾ, ਪੰਜਾਬ ਪੱਬੀ ਭਾਰ ਖੜਾ ਕਰਨਾ ਤੇ ਸਾਫਾ ਉੱਚਾ ਕਰਨਾ ਹਰ ਪੰਜਾਬੀ ਦਾ, ਇੱਜ਼ਤ ਦੀ ਰੋਟੀ ਹਰ ਪੰਜਾਬੀ ਨੂੰ ਦੇਣੀ ਹੈ, ਤੇ ਫਿਕਰ ਤੋਂ ਫਖਰ ਦਾ ਰਸਤਾ ਗੁਰੂਆਂ ਦੀ ਬਾਣੀ ਦੇ ਰਾਹੀਂ ਹੀ ਜਾਊਗਾ। ਡੁਬੋਤਾ ਡੁਬੋਤਾ ਸਿਆਸਤਦਾਨਾਂ ਨੇ, ਡੁਬੋਤਾ ਪੰਜਾਬ ਦੇ ਚੀਫ ਮਿਨਿਸਟਰਾਂ ਨੇ। ਅੱਜ ਜਿਹੜਾ ਪੰਜਾਹ ਹਜ਼ਾਰ ਕਰੋੜ ਰੁਪਈਆ ਡਬਲ ਹੋ ਕੇ ਇੱਕ ਲੱਖ ਕਰੋੜ ਰੁਪਈਆ ਲੈ ਕੇ ਤੁਹਾਡੇ ਲੱਗਦਾ, ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਂਦਾ, ਉਹ ਖਾ ਜਾਂਦੇ। ਜੀਐਸਟੀ ਤੋਂ ਬਾਹਰ, ਮੇਰੀ ਗੱਲ ਨੂੰ ਧਿਆਨ ਨਾਲ ਸੁਣਨਾ, ਤੁਸੀਂ ਹੋ ਆਪਦਾ ਮੁਕੱਦਰ ਆਪਦੇ ਹੱਥ ਲੱਗੋ, ਰੇਤਾ ਹੁੰਦਾ।
ਪੈਟਰੋਲ ਡੀਜ਼ਲ ਹੁੰਦਾ ਜੀਐਸਟੀ ਤੋਂ ਬਾਹਰ, ਇਹ ਵਨ ਨੇਸ਼ਨ ਵਨ ਟੈਕਸ ਨਹੀਂ ਹੈ। ਇਹ ਤੋਂ ਬਾਹਰ ਸ਼ਰਾਬ ਹੈ, ਇਹ ਤੋਂ ਬਾਹਰ ਟਰਾਂਸਪੋਰਟ ਹੈ। ਸੱਠ ਹਜ਼ਾਰ ਕਰੋੜ ਰੁਪਈਆ ਨਿਕਲਦਾ ਇਹਦੇ ਚੋਂ। ਉਹ ਕੱਲੀ ਸ਼ਰਾਬ ਚੋਂ ਤਾਮਿਲਨਾਡੂ ਪੰਜਾਹ ਹਜ਼ਾਰ ਕਰੋੜ ਰੁਪਈਆ ਕੱਢਦਾ।
ਵੈਸੇ ਜੇ ਤੁਸੀਂ ਦੇਖੋ ਤਾਂ ਨਵਜੋਤ ਸਿੰਘ ਸਿੱਧੂ ਬਾਰੇ ਵੀ ਇਹ ਗੱਲ ਮਸ਼ਹੂਰ ਆ ਕਿ ਜਿਹੜੇ ਲੋਕ ਇਹਨਾਂ ਦਾ ਸ਼ੁਰੂਆਤ ਦੇ ਵਿੱਚ ਸਾਥ ਦਿੰਦੇ ਨੇ, ਉਹਨਾਂ ਦੇ ਨਾਲ ਇਹ ਖੜਦੇ ਨਹੀਂ ਆ। ਤੁਸੀਂ ਚਾਹੇ ਨਵਤੇਜ ਸਿੰਘ ਚੀਮਾ ਸੁਲਤਾਨਪੁਰ ਲੋਧੀ ਤੋਂ ਉਹਨਾਂ ਦੀ ਉਦਾਹਰਨ ਲੈ ਲਓ, ਚਾਹੇ ਅਸ਼ਵਨੀ ਸੇਖੜੀ ਦੀ ਉਦਾਹਰਨ ਲੈ ਲਓ, ਪ੍ਰਗਟ ਸਿੰਘ ਦੀ ਉਦਾਹਰਨ ਲੈ ਲਓ, ਬੈਂਸ ਭਰਾਵਾਂ ਦੀ ਉਦਾਹਰਨ ਲੈ ਲਓ, ਇਹ ਸਾਰੇ ਨਵਜੋਤ ਸਿੰਘ ਸਿੱਧੂ ਨਾਲ ਕਿਸੇ ਵਕਤ ਖੜੇ ਸੀ। ਔਰ ਜਦੋਂ ਇਹਨਾਂ ਨੇ ਆਪਣੇ ਸਲਾਹਕਾਰ ਚੁਣੇ ਸੀ, ਉਹਨਾਂ ਦਿਨਾਂ ਦੇ ਵੀ ਥੋੜੇ ਇੱਕ ਦੋ ਸਲਾਹਕਾਰਾਂ ਨੂੰ ਛੱਡ ਕੇ ਬਾਕੀ ਸਲਾਹਕਾਰਾਂ ਤੇ ਵੀ ਉਂਗਲੀਆਂ ਉੱਠੀਆਂ ਸੀ ਕਿ ਇਹ ਕਿਸ ਤਰ੍ਹਾਂ ਦੇ ਸਲਾਹਕਾਰ ਇਹਨਾਂ ਨੇ ਚੁਣ ਲਏ, ਕੀ ਇਹਨਾਂ ਦੀ ਚੁਆਇਸ ਠੀਕ ਆ। ਸੋ ਇਸ ਗੱਲ ਦਾ ਇਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਜੇ ਪਾਰਟੀ ਦੇ ਨਾਲ ਖੜਨਾ ਤੇ ਪਾਰਟੀ ਦੇ ਨਾਲ ਰਲ ਕੇ ਚੱਲਣਾ ਪਊਗਾ, ਤੇ ਦੂਸਰੀ ਪਾਸੇ ਪਾਰਟੀ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਸਾਡੀ ਜੇ ਨੈਸ਼ਨਲ ਲੈਵਲ ਤੇ ਕੋਈ ਰੈਲੀ ਹੋ ਜੇ ਤੇ ਸਾਨੂੰ ਕੋਈ ਨਹੀਂ ਜਾਣਦਾ। ਮੈਂ ਤਾਂ ਤੁਹਾਨੂੰ ਮਾਲਵਾ ਦੁਆਬੇ ਦੀ ਗੱਲ ਕਰਤੀ, ਭਾਰਤ ਦੇ ਵਿੱਚ ਤਾਂ ਇਹਨਾਂ ਨੂੰ ਕੋਈ ਜਾਣਦਾ ਹੀ ਨਹੀਂ, ਤੇ ਉੱਥੇ ਇੱਕ ਹੀ ਨਾਂ ਜਾਣਾ ਉਹ ਨਵਜੋਤ ਸਿੰਘ ਸਿੱਧੂ ਦਾ। ਹੁਣ ਇਹ ਕਾਂਗਰਸ ਫੈਸਲਾ ਕਰੂਗੀ ਕਿ ਇਹਨਾਂ ਨੂੰ ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਦੇਣੀ ਆ ਜਾਂ ਦੇਣੀ ਵੀ ਆ ਕਿ ਨਹੀਂ ਦੇਣੀ। ਫਿਰੋਜ਼ਪੁਰ ਦੇ ਵਿੱਚ ਇੱਕ ਡੀਐਸਪੀ ਲੈਵਲ ਦਾ ਅਧਿਕਾਰੀ ਸੀ, ਡਿਪਟੀ ਸੁਪਰਡੈਂਟ ਆਫ ਪੁਲਿਸ, ਜਿਹੜਾ ਗਜ਼ਟਿਡ ਆਫੀਸਰ ਹੁੰਦਾ, ਲਖਬੀਰ ਸਿੰਘ ਸੰਧੂ। ਪਿਛਲੇ ਦਿਨਾਂ ਦੇ ਵਿੱਚ ਇਸ ਨੇ ਤਰਨਤਾਰਨ ਕੋਰਟ ਦੇ ਵਿੱਚ ਹਲਫਨਾਮੇ ਦਿੱਤੇ ਆ, ਦੋ ਦੋ ਵੱਖਰੇ ਹਲਫਨਾਮੇ ਦਿੱਤੇ ਆ ਔਰ ਇੱਕ ਸੌ ਚੌਂਹਠ ਕ੍ਰਿਮੀਨਲ ਪ੍ਰੋਸੀਜਰ ਕੋਡ, ਜਿਹਨੂੰ ਅਸੀਂ ਸੀਆਰਪੀਸੀ ਕਹਿੰਦੇ ਆ ਜਾਂ ਮੈਜਿਸਟ੍ਰੇਟ ਦੇ ਅੱਗੇ ਬਿਆਨ ਦਿੰਨੇ ਆ, ਉਸ ਦੇ ਵਿੱਚ ਆਪਣੇ ਬਿਆਨ ਦਰਜ ਕਰਵਾਏ ਆ। ਕਹਿੰਦੇ ਜਿਹੜੇ ਉਸ ਵਕਤ ਸੰਨ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ D I G, Deputy Inspector General of Police D I G ਸੀ, ਇੱਕ ਆਈਪੀਐਸ ਅਫਸਰ ਸੀ ਇੰਦਰਬੀਰ ਸਿੰਘ, ਇਸ ਨੂੰ ਮੈਂ ਖੁਦ ਪੈਸੇ ਦਿੱਤੇ ਆ ਇੱਕ ਨਸ਼ਿਆਂ ਦੇ ਕੇਸ ਦੇ ਵਿੱਚ, ਤੇ ਦੂਸਰੇ ਇੱਕ ਹੋਰ ਨਸ਼ਿਆਂ ਦਾ ਕੇਸ ਸੀ ਉਸ ਦੇ ਵਿੱਚ ਕਰਪਸ਼ਨ ਦਾ ਕੇਸ ਤੇ ਇਸੇ ਤਰ੍ਹਾਂ ਨਸ਼ਿਆਂ ਦਾ ਕੇਸ। ਇਹਨਾਂ ਦੋਨਾਂ ਕੇਸਾਂ ਦੇ ਵਿੱਚ ਆਲਰੇਡੀ ਡੀਆਈਜੀ ਇੰਦਰਬੀਰ ਸਿੰਘ ਦੇ ਅਗੇਂਸਟ ਜਾਂ ਉਸ ਦੇ ਵਿਰੁੱਧ ਇੱਕ ਮਾਮਲਾ ਦਰਜ ਹੋਇਆ ਹੋਇਆ। ਲੇਕਿਨ ਗੱਲ ਇੱਥੇ ਨਹੀਂ ਖਤਮ ਹੁੰਦੀ। ਇਹ ਮੈਂ ਦੱਸੂੰਗਾ ਕਿ ਇਹਨਾਂ ਨੇ, ਲਖਬੀਰ ਸਿੰਘ ਸੰਧੂ ਨੇ ਇਸ ਟਾਈਮ ਇਹ ਸਸਪੈਂਡਡ ਆ, ਮੁਅੱਤਲ ਕੀਤਾ ਹੋਇਆ ਇਹਨਾਂ ਨੂੰ ਮਹਿਕਮੇ ਦੇ ਵਿੱਚੋਂ। ਇਹਨਾਂ ਨੇ ਆਪਣੇ ਹਲਫਨਾਮਿਆਂ ਦੇ ਵਿੱਚ ਕੀ ਕਿਹਾ ਇਸ ਡੀਆਈਜੀ ਇੰਦਰਬੀਰ ਸਿੰਘ ਬਾਰੇ, ਇਹ ਤਾਂ ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂੰਗਾ, ਪਰ ਮੈਂ ਤੁਹਾਨੂੰ ਡੀਆਈਜੀ ਇੰਦਰਬੀਰ ਸਿੰਘ ਬਾਰੇ ਇੱਕ ਗੱਲ ਹੋਰ ਦੱਸਦਾ। ਇਹ ਜਦੋਂ ਫਿਰੋਜ਼ਪੁਰ ਦੇ ਵਿੱਚ ਡੀਆਈਜੀ ਸੀ ਤੇ ਪੰਜ ਜਨਵਰੀ ਸੰਨ ਦੋ ਹਜ਼ਾਰ ਬਾਈ ਨੂੰ ਯਾਦ ਕਰੋ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਥੇ ਆਏ ਸੀ ਤੇ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਕਿਹਾ ਗਿਆ ਸੀ ਕਿ ਕੁਤਾਹੀ ਹੋਈ ਆ।
ਉਸ ਤੋਂ ਬਾਅਦ ਸੁਪਰੀਮ ਕੋਰਟ ਨੇ ਇੱਕ ਪੈਨਲ ਬਣਾਇਆ ਸੀ, ਜਸਟਿਸ ਇੰਦੂ ਮਲਹੋਤਰਾ ਉਹਨਾਂ ਦੇ ਅਧੀਨ ਰਿਟਾਇਰ ਹੋ ਚੁੱਕੇ ਸੀ ਤੇ ਉਹਨਾਂ ਨੇ ਇਸੇ ਡੀਆਈਜੀ ਇੰਦਰਬੀਰ ਸਿੰਘ ਨੂੰ ਦੋਸ਼ੀ ਠਹਿਰਾਇਆ ਸੀ ਕਿ ਇਹਨਾਂ ਨੇ ਵੀ ਕੁਤਾਹੀ ਕੀਤੀ ਹੈ, ਕਿਉਂਕਿ ਤੁਸੀਂ ਇਹ ਵੀ ਯਾਦ ਕਰੋ, ਫਿਰੋਜ਼ਪੁਰ ਦੇ ਵਿੱਚ ਰੈਲੀ ਰੱਖੀ ਹੋਈ ਸੀ ਔਰ ਫਿਰੋਜ਼ਪੁਰ ਦੇ ਵਿੱਚ ਰੈਲੀ ਰੱਖੀ ਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤੇ ਉੱਥੇ ਪਹੁੰਚ ਨਹੀਂ ਸੀ ਸਕੇ। ਬਾਅਦ ਦੇ ਵਿੱਚ ਪੁਲ ਤੇ ਘੱਟੋ ਘੱਟ ਵੀਹ ਬਾਈ ਮਿੰਟ ਨਰਿੰਦਰ ਮੋਦੀ ਨੂੰ ਰੁਕਣਾ ਪਿਆ ਸੀ। ਖੈਰ, ਇਹ ਇੱਕ ਵੱਖਰਾ ਮਾਮਲਾ। ਅਗਲਾ ਕੇਸ ਹੈ ਜਿਹੜਾ ਉਹ ਡਰੱਗਸ ਦਾ ਮਾਮਲਾ। ਡਰੱਗਸ ਦੇ ਮਾਮਲੇ ਦੇ ਵਿੱਚ ਇੱਕ ਸਮਗਲਰ ਸੀ ਪਿਸ਼ੌਰਾ ਸਿੰਘ। ਪਿਸ਼ੌਰਾ ਸਿੰਘ ਦਾ ਨਾਂ ਡਰੱਗਸ ਦੇ ਮਾਮਲੇ ਦੇ ਵਿੱਚ ਨਾ ਆਵੇ, ਇਸ ਗੱਲ ਲਈ ਦਸ ਲੱਖ ਰੁਪਇਆ ਲਿਆ ਗਿਆ ਸੀ ਪਿਸ਼ੌਰਾ ਸਿੰਘ ਤੋਂ। ਔਰ ਇਹ ਗੱਲ ਦੱਸ ਕੌਣ ਰਿਹਾ? ਇਹੀ ਡੀਐਸਪੀ ਲਖਬੀਰ ਸਿੰਘ ਸੰਧੂ। ਕਹਿੰਦੇ ਜੀ ਮੈਂ ਇਹ ਪੈਸੇ ਲਏ ਸੀ ਔਰ ਮੈਂ ਜਾ ਕੇ ਇੰਦਰਬੀਰ ਸਿੰਘ ਨੂੰ ਉਹਨਾਂ ਦੇ ਘਰੇ ਦਿੱਤੇ ਆ, ਡੀਆਈਜੀ ਇੰਦਰਬੀਰ ਸਿੰਘ ਨੂੰ ਕਥਿਤ ਤੌਰ ਤੇ, ਕਿਉਂਕਿ ਹਜੇ ਤੱਕ ਇਹ ਸਾਬਤ ਤਾਂ ਨਹੀਂ ਹੋਇਆ, ਪਰ ਇਹ ਮਾਮਲਾ ਦਰਜ ਆ। ਔਰ ਇਹ ਇਕੱਲਾ ਮਾਮਲਾ ਦਰਜ ਨਹੀਂ, ਕਿਉਂਕਿ ਇਹ ਤਿੰਨ ਜੁਲਾਈ ਸੰਨ ਦੋ ਹਜ਼ਾਰ ਬਾਈ ਦਾ ਮਾਮਲਾ, ਉਸ ਤੋਂ ਬਾਅਦ ਇੱਕ ਮਾਮਲਾ ਹੋਰ ਆਉਂਦਾ। ਔਰ ਇਹ ਜਿਹੜਾ ਦੂਸਰਾ ਮਾਮਲਾ, ਇਹਦੇ ਵਿੱਚ ਇੱਕ ਸਬ ਇੰਸਪੈਕਟਰ ਹੁੰਦਾ ਬਲਜਿੰਦਰ ਸਿੰਘ ਨਾਮ ਦਾ। ਬਲਜਿੰਦਰ ਸਿੰਘ ਸੀਆਈ ਸਟਾਫ ਦੇ ਵਿੱਚ ਲੱਗਾ ਹੁੰਦਾ, ਪਰ ਇਸ ਨੂੰ ਫੜ ਕੇ ਅੰਦਰ ਬੰਦ ਕਰ ਦਿੱਤਾ ਜਾਂਦਾ। ਪਤਾ ਇਹਨਾਂ ਨੂੰ ਇਹ ਲੱਗਦਾ ਕਿ ਇਹਦੇ ਕੋਲ ਪੈਸਾ ਬਹੁਤ ਆ। ਇਸ ਨੂੰ ਕਿਹਾ ਜਾਂਦਾ ਕਿ ਤੇਰੇ ਤੇ ਨਸ਼ੇ ਦਾ ਕੇਸ ਪਾ ਦਾਂਗੇ ਜੇ ਤੂੰ ਸਾਨੂੰ ਪੈਂਤੀ ਲੱਖ ਰੁਪਇਆ ਨਾ ਦਿੱਤਾ। ਤੁਸੀਂ ਦੇਖੋ, ਇਹ ਜਿਹੜੀ ਪੁਲਿਸ ਆ, ਇਹ ਸਹੁੰਆਂ ਚੁੱਕ ਕੇ ਆਉਂਦੀ ਆ, ਵਰਦੀਆਂ ਪਾਉਂਦੀ ਆ, ਇਹਨਾਂ ਨੂੰ ਤਮਾਮ ਤਰ੍ਹਾਂ ਦੀਆਂ ਸਹੂਲਤਾਂ ਮਿਲਦੀਆਂ ਨੇ, ਇਹ ਸਿਰਫ ਡੀਲਸ ਕਰਦੇ ਨੇ। ਅਸੀਂ ਸੋਚਦੇ ਹਾਂ ਘਰੇ ਬੈਠੇ ਜਾਂ ਆਮ ਲੋਕ ਆਪਣੇ ਕੰਮਾਂ ਕਾਰਾਂ ਤੇ ਸ਼ਾਇਦ ਇਹਨਾਂ ਨੂੰ ਲੱਗਦਾ ਹੋਵੇ ਕਿ ਇਹ ਜਿਹੜੀ ਪੁਲਿਸ ਆ, ਇਹ ਕਿਤੇ ਨਾ ਕਿਤੇ ਸਾਡੇ ਲਈ ਕੰਮ ਕਰ ਰਹੀ ਆ, ਇਹ ਨਸ਼ੇ ਦੇ ਵਪਾਰੀਆਂ ਨੂੰ ਫੜਦੀ ਆ ਜਾਂ ਨਸ਼ਾ ਬੰਦ ਕਰਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਹਿੰਮ ਚਲਾਉਂਦੀ ਆ, ਪਰ ਇਹ ਤਾਂ ਡੀਲਾਂ ਕਰ ਰਹੀ ਆ। ਹਾਲਾਂਕਿ ਫੇਰ ਅਸੀਂ ਕਹਿੰਦੇ ਆ ਕਿ ਇਹ ਹਜੇ ਤੱਕ ਦੋਸ਼ ਆ ਸਾਬਿਤ ਨਹੀਂ ਹੋਏ, ਪਰ ਤੁਸੀਂ ਦੇਖੋ ਇਹ ਕਿੱਡੇ ਕਿੱਡੇ ਵੱਡੇ ਦੋਸ਼ ਆ। ਆਪਣੇ ਹੀ ਮਹਿਕਮੇ ਦੇ ਲੋਕਾਂ ਦੇ ਨਾਲ ਛੋਟੇ ਅਫਸਰਾਂ ਤੋਂ ਕਿਸ ਤਰ੍ਹਾਂ ਉਗਰਾਹੀਆਂ ਹੋ ਰਹੀਆਂ ਨੇ, ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨ ਕਰਨ ਵਾਲੀ ਗੱਲ ਆ। ਪੈਂਤੀ ਲੱਖ ਦੇ ਵਿੱਚ ਡੀਲ ਹੋਈ ਸੀ, ਤੇਈ ਲੱਖ ਰੁਪਏ ਦੇ ਚੁੱਕਾ ਸੀ। ਇਸ ਗੱਲ ਨੂੰ ਵੀ ਲਖਬੀਰ ਸਿੰਘ ਸੰਧੂ, ਡੀਐਸਪੀ ਲਖਬੀਰ ਸਿੰਘ ਸੰਧੂ ਨੇ ਆਪਣੇ ਹਲਫਨਾਮੇ ਦੇ ਵਿੱਚ ਲਿਖਿਆ। ਹਾਲਾਂਕਿ ਇੰਦਰਬੀਰ ਸਿੰਘ ਦਾ ਵੀ ਬਿਆਨ ਆਇਆ, ਉਹਨਾਂ ਨੇ ਸਪਸ਼ਟੀਕਰਨ ਦਿੱਤਾ, ਕਹਿੰਦੇ ਇਹਨਾਂ ਦੋਨਾਂ ਕੇਸਾਂ ਦੇ ਵਿੱਚ ਮੇਰਾ ਕੋਈ ਲੈਣਾ ਦੇਣਾ ਨਹੀਂ, ਮੇਰਾ ਕਿਸੇ ਤਰ੍ਹਾਂ ਦਾ ਇਹਦੇ ਵਿੱਚ ਕੋਈ ਵਾਸਤਾ ਨਹੀਂ, ਮੈਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ। ਹੋ ਸਕਦਾ ਇਹਨਾਂ ਦੀ ਗੱਲ ਠੀਕ ਹੋਵੇ, ਪਰ ਕੀ ਇਸ ਦੀ ਚੰਗੀ ਤਰ੍ਹਾਂ ਤਫਤੀਸ਼ ਹੋ ਰਹੀ ਆ?
ਗੁਰਮੀਤ ਸਿੰਘ ਚੌਹਾਨ, ਉਹ ਅੱਜ ਕੱਲ ਫਿਰੋਜ਼ਪੁਰ ਦੇ ਵਿਜੀਲੈਂਸ ਬਿਊਰੋ ਦੇ ਐਸਐਸਪੀ ਨੇ। ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹ ਗੱਲ ਕੋਰਟ ਦੇ ਵਿੱਚ ਕਹਿ ਦਿੱਤੀ ਗਈ ਆ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਚਲਾਨ ਵੀ ਪੇਸ਼ ਕਰਾਂਗੇ ਤੇ ਫਿਰ ਦੇਖਦੇ ਆ ਕਿ ਕੋਰਟ ਇਸ ਤੇ ਕੋਈ ਕਾਰਵਾਈ ਕਰਦੀ ਆ। ਨਾਮ ਇਸ ਲਖਬੀਰ ਸਿੰਘ ਸੰਧੂ ਨੇ, ਇਸ ਡੀਐਸਪੀ ਨੇ ਲੈਤਾ ਆਪਣੇ ਡੀਆਈਜੀ ਦਾ। ਪਰ ਇੱਕ ਗੱਲ ਹੋਰ ਵੀ ਆ, ਇਸ ਇੰਦਰਬੀਰ ਸਿੰਘ ਨੂੰ ਬਚਾ ਕੌਣ ਰਿਹਾ ਡੀਆਈਜੀ ਨੂੰ? ਕੋਈ ਤਾਂ ਕੋਈ ਵਿਅਕਤੀ ਹੋਏਗਾ, ਚਾਹੇ ਇਹਨਾਂ ਦੇ ਮਹਿਕਮੇ ਦਾ ਹੋਵੇ, ਚਾਹੇ ਕੋਈ ਸਰਕਾਰ ਦਾ ਹੋਵੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਇਹ ਜਿਹੜੀ ਸਰਕਾਰ ਭਗਵੰਤ ਮਾਨ ਦੀ ਸਰਕਾਰ ਆਈ ਆ, ਇਹ ਤਾਂ ਆਈ ਦੋ ਖਾਸ ਮੁੱਦਿਆਂ ਤੇ ਕਿ ਅਸੀਂ ਨਸ਼ੇ ਖਤਮ ਕਰ ਦਾਂਗੇ, ਅਸੀਂ ਭ੍ਰਿਸ਼ਟਾਚਾਰ ਖਤਮ ਕਰ ਦਾਂਗੇ। ਪਰ ਇਹਨਾਂ ਦੋਨਾਂ ਮਾਮਲਿਆਂ ਦੇ ਵਿੱਚ ਇੱਕ ਆਈਪੀਐਸ ਅਫਸਰ ਤੇ ਇੱਕ ਡੀਆਈਜੀ, ਇਹ ਦੋਨੇ ਹੀ ਆ। ਇਹ ਇੰਦਰਬੀਰ ਸਿੰਘ ਆਈਪੀਐਸ ਡੀਆਈਜੀ ਫਸਿਆ ਹੋਇਆ, ਪਰ ਕੋਈ ਕਾਰਵਾਈ ਨਹੀਂ। ਤੇ ਅਸੀਂ ਆਮ ਵਿਅਕਤੀ ਤੇ ਕੀ ਤਵੱਕੋ ਕਰ ਲਾਂਗੇ ਜੇ ਕੋਈ ਕੰਪਲੇਂਟ ਲੈ ਕੇ ਜਾਊਗਾ? ਤੁਸੀਂ ਰੋਜ਼ ਕਹਿੰਦੇ ਹੋ ਕਿ ਆਹ ਅਸੀਂ ਨੰਬਰ ਸ਼ਾਇਆ ਕਰਤਾ ਜਾਂ ਜਾਰੀ ਕਰਤਾ, ਕੰਪਲੇਂਟ ਕਰੋ, ਅਸੀਂ ਕਾਰਵਾਈ ਕਰਾਂਗੇ। ਦੇਖਦੇ ਹਾਂ ਹੁਣ ਤੁਸੀਂ ਕਦੋਂ ਕੁ ਤੱਕ ਇਸ ਇੰਦਰਬੀਰ ਸਿੰਘ ਤੇ ਕੋਈ ਕਾਰਵਾਈ ਕਰਦੇ ਹੋ, ਇਸ ਡੀਆਈਜੀ ਤੇ ਕੋਈ ਕਾਰਵਾਈ ਕਰਦੇ ਹੋ, ਜਾਂ ਇਸ ਮਾਮਲੇ ਨੂੰ ਵੀ ਇਸੇ ਰੌਲੇ ਗੋਲੇ ਦੇ ਵਿੱਚ ਕਿਤੇ ਨਾ ਕਿਤੇ ਦਫਨ ਕਰ ਦੋਗੇ ਤੇ ਲੋਕੀ ਇਸੇ ਤਰ੍ਹਾਂ ਦੇਖਦੇ ਰਹਿ ਜਾਣਗੇ। ਸੁਪਰੀਮ ਕੋਰਟ ਨੇ, ਭਾਰਤ ਦੀ ਸਿਖਰਲੀ ਅਦਾਲਤ ਨੇ Bilkis Bano ਦੇ ਮਾਮਲੇ ਦੇ ਵਿੱਚ ਅੱਜ ਇੱਕ ਬਹੁਤ ਅਹਿਮ ਫੈਸਲਾ ਲਿਆ। ਉਹ Bilkis Bano ਜਿਸ ਦੇ ਸਾਰੇ ਪਰਿਵਾਰ ਨੇ ਕਿੱਦਾਂ ਜਬਰ ਜਨਾਹ ਜਾਂ ਕਤਲਾਂ ਦਾ ਸਾਹਮਣਾ ਕੀਤਾ ਸੰਨ ਦੋ ਹਜ਼ਾਰ ਦੋ ਦੇ ਗੁਜਰਾਤ ਦੰਗਿਆਂ ਦੇ ਵਿੱਚ। ਅਸੀਂ ਅਕਸਰ ਗੱਲਾਂ ਕਰਦੇ ਹਾਂ ਕਿ ਉੱਨੀ ਸੌ ਚੁਰਾਸੀ ਦੇ ਦੰਗਿਆਂ ਦੇ ਵਿੱਚ ਲੋਕਾਂ ਨੂੰ ਅੱਜ ਵੀ ਇਨਸਾਫ ਨਹੀਂ ਮਿਲਿਆ। ਇਸੇ ਤਰ੍ਹਾਂ ਦੋ ਹਜ਼ਾਰ ਦੋ ਦੇ ਗੁਜਰਾਤ ਦੰਗਿਆਂ ਦੇ ਵਿੱਚ ਵੀ ਬਹੁਤ ਸਾਰੇ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਤੇ ਜੇ ਕੋਈ ਇਨਸਾਫ ਕਰਨ ਦੀ ਗੱਲ ਕਰਦਾ, ਜੇ ਕੋਈ ਇਨਸਾਫ ਹੁੰਦਾ ਵੀ ਆ, ਤੇ ਸਰਕਾਰਾਂ, ਗੁਜਰਾਤ ਵਰਗੀਆਂ ਸਰਕਾਰਾਂ ਉਹਨਾਂ ਨੂੰ ਪਹਿਲਾਂ ਰਿਹਾ ਕਰ ਦਿੰਦੀਆਂ ਨੇ। ਮੈਂ ਇਹ ਗੱਲ ਕਰ ਰਿਹਾ ਸੁਪਰੀਮ ਕੋਰਟ ਦੇ ਬੈਂਚ ਦੀ। ਇਹ ਬੈਂਚ ਕਿਹੜਾ, ਇਹ ਵੀ ਬਹੁਤ ਅਹਿਮ ਆ। ਜਸਟਿਸ ਬੀਵੀ ਨਾਗਰਥਨਾ ਤੇ ਜਸਟਿਸ ਉਜਲ ਭੁਯਾਨ, ਇਹਨਾਂ ਨੇ ਇਹ ਫੈਸਲਾ ਲਿੱਤਾ ਤੇ ਗੁਜਰਾਤ ਸਰਕਾਰ ਦੇ ਉਸ ਫੈਸਲੇ ਨੂੰ ਰੱਦ ਕਰਤਾ ਜਿਹਦੇ ਵਿੱਚ ਉਹਨਾਂ ਨੇ ਗਿਆਰਾਂ ਦੋਸ਼ੀਆਂ ਨੂੰ, ਉਹ ਗਿਆਰਾਂ ਦੋਸ਼ੀ ਜਿਨ੍ਹਾਂ ਨੇ Bilkis Bano ਦੇ ਪਰਿਵਾਰ ਦਾ ਕਤਲ ਕੀਤਾ ਸੀ, ਜਿਨ੍ਹਾਂ ਨੇ Bilkis Bano ਦਾ ਰੇਪ ਕੀਤਾ ਸੀ, ਬਲਕਿ ਇੱਥੋਂ ਤੱਕ ਵੀ ਇੱਕ ਤਿੰਨ ਸਾਲਾਂ ਦੀ ਕੁੜੀ ਸੀ, ਉਸ ਦੀ ਗੋਦ ਦੇ ਵਿੱਚ, ਉਸ ਦੀ ਕੁੱਛੜ ਦੇ ਵਿੱਚ, ਉਸ ਨੂੰ ਵੀ ਇਹਨਾਂ ਦਰਿੰਦਿਆਂ ਨੇ ਬਖਸ਼ਿਆ ਨਹੀਂ ਸੀ। ਪਰ ਕੀਤਾ ਕੀ ਤੁਸੀਂ ਦੇਖੋ, ਕੀਤਾ ਇਹ ਗੁਜਰਾਤ ਦੀ ਸਰਕਾਰ ਨੇ ਪੰਦਰਾਂ ਅਗਸਤ ਸੰਨ ਦੋ ਹਜ਼ਾਰ ਬਾਈ ਨੂੰ, ਜਦੋਂ ਕਹਿੰਦੇ ਜੀ ਅੰਮ੍ਰਿਤ ਕਾਲ ਆ, ਅੰਮ੍ਰਿਤ ਮਹਾਉਤਸਵ ਚੱਲ ਰਿਹਾ, ਇਸ ਕਰਕੇ ਅਸੀਂ ਇਹਨਾਂ ਨੂੰ ਛੱਡ ਦਿੰਨੇ ਆ। ਔਰ ਜਦੋਂ ਇਹ ਛੱਡੇ ਗਏ ਸੀ, ਤੁਸੀਂ ਇਹ ਵੀ ਯਾਦ ਕਰੋ, ਇਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਗਏ ਸੀ।
ਜਿੱਦਾਂ ਕੋਈ ਯੋਧੇ ਜੰਗ ਜਿੱਤ ਕੇ ਆਏ ਹੁੰਦੇ ਆ। ਇਹ ਕੋਈ ਯੋਧੇ ਸੀ ਜਾਂ ਕੋਈ ਹੀਰੋ ਸੀ? ਖੈਰ, ਮੈਂ ਤੁਹਾਨੂੰ ਗੱਲ ਦੱਸਣੀ ਆ, ਜਿਹੜੇ ਸੁਪਰੀਮ ਕੋਰਟ ਦੇ ਜੱਜ ਨੇ ਜਸਟਿਸ ਬੀਵੀ ਨਾਗਰਥਨਾ, ਇਹ ਉਹ ਜੱਜ ਆ, ਕਿਉਂਕਿ ਇਹਨਾਂ ਬਾਰੇ ਇਹ ਦੱਸਣਾ ਬਹੁਤ ਜ਼ਰੂਰੀ ਆ, ਜਿਨ੍ਹਾਂ ਦਿਨਾਂ ਦੇ ਵਿੱਚ ਨੋਟਬੰਦੀ ਦਾ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਆਇਆ ਸੀ, ਪੰਜ ਜੱਜਿਸ ਸੀ, ਪੰਜ ਜੱਜਿਸ ਦਾ ਫੈਸਲਾ ਸੀ ਤੇ ਉਹਨਾਂ ਨੇ ਨੋਟਬੰਦੀ ਨੂੰ ਠੀਕ ਠਹਿਰਾਇਆ ਸੀ। ਕੇਵਲ ਚਾਰ ਜੱਜਿਸ ਸੀ ਜਿਨ੍ਹਾਂ ਨੇ ਕਿਹਾ ਸੀ ਕਿ ਡੀਮੋਨੇਟਾਈਜੇਸ਼ਨ ਜਿਹੜੀ ਭਾਰਤ ਸਰਕਾਰ ਨੇ ਜਾਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਕੀਤੀ ਆ, ਉਹ ਠੀਕ ਆ। ਕੇਵਲ ਤੇ ਕੇਵਲ ਇੱਕ ਜੱਜ ਸੀ, ਉਹ ਵੀ ਇੱਕ ਲੇਡੀ ਜੱਜ, ਜਿਹਦਾ ਨਾਂ ਜਸਟਿਸ ਬੀਵੀ ਨਾਗਰਥਨਾ, ਜਿਨੇ ਕਿਹਾ ਸੀ ਕਿ ਭਾਰਤ ਸਰਕਾਰ ਨੇ ਇਹ ਗੈਰ ਕਾਨੂੰਨੀ ਕੰਮ ਕੀਤਾ, ਇਹ ਠੀਕ ਕੰਮ ਨਹੀਂ ਕੀਤਾ, ਗੈਰ ਸੰਵਿਧਾਨਿਕ ਕੰਮ ਕੀਤਾ, ਇਹਨਾਂ ਨੂੰ ਦੱਸਣਾ ਚਾਹੀਦਾ ਸੀ, ਸਾਰਿਆਂ ਨੂੰ ਭਰੋਸੇ 'ਚ ਲੈਣਾ ਚਾਹੀਦਾ ਸੀ। ਵੈਸੇ ਉਹ ਤਾਂ ਅੱਜ ਆਪਾਂ ਨੂੰ ਪਤਾ ਲੱਗ ਹੀ ਗਿਆ ਕਿ ਇਹ ਜਿਹੜੀ ਡੀਮੋਨੇਟਾਈਜੇਸ਼ਨ ਹੋਈ ਸੀ ਜਾਂ ਨੋਟਬੰਦੀ ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਈ ਸੀ, ਇਸ ਨਾਲ ਕਿਸੇ ਦਾ ਲਾਭ ਤਾਂ ਹੋਇਆ ਨਹੀਂ, ਨਾ ਹੀ ਇਹਦੇ ਨਾਲ ਕੋਈ ਬਲੈਕ ਮਨੀ ਘਟਿਆ, ਕੋਈ ਕਾਲਾ ਧਨ ਘਟਿਆ ਤੇ ਨਾ ਹੀ ਇਹਦੇ ਨਾਲ ਕੋਈ ਟੈਰਰਿਜ਼ਮ ਖਤਮ ਹੋਇਆ ਜਿਹੜਾ ਕਿ ਕਿਹਾ ਜਾਂਦਾ ਸੀ। ਇਹ ਸਾਰਾ ਕੁਝ। ਔਰ ਉਦੋਂ ਇਹੀ ਇਕੱਲੀ ਜੱਜ ਸੀ ਜਿਹੜੀ ਚਾਰ ਜੱਜਾਂ ਦੇ ਖਿਲਾਫ ਖੜੀ ਹੋਈ ਸੀ ਔਰ ਇਸ ਨੇ ਕਿਹਾ ਸੀ ਕਿ ਨੋਟਬੰਦੀ ਭਾਰਤ ਦੇ ਵਿੱਚ ਗਲਤ ਹੋਈ ਆ। ਖੈਰ, ਹੁਣ ਦੇ ਮਾਮਲੇ ਤੇ ਆਉਨੇ ਆ। ਹੁਣ ਦਾ ਮਾਮਲਾ ਵੀ ਬੜੀ ਦੇਰ ਤੋਂ ਸੁਪਰੀਮ ਕੋਰਟ ਦੇ ਵਿੱਚ ਲਟਕ ਰਿਹਾ ਸੀ ਔਰ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਇਹਦੇ ਵਿੱਚ ਚੌਦਾਂ ਇਹਨਾਂ ਦੇ ਫੈਮਿਲੀ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਾਰਤਾ ਸੀ Bilkis Bano ਦੇ। ਤੁਸੀਂ ਅੰਦਾਜ਼ਾ ਲਾਓ, ਤੇ ਉਹ ਔਰਤ ਕੱਲੀ ਗੁਜਰਾਤ ਦੇ ਵਿੱਚ ਹੁੰਦੇ ਹੋਏ, ਇੱਕ ਮਾਈਨੋਰਿਟੀ ਕਮਿਊਨਿਟੀ ਤੋਂ ਹੁੰਦੇ ਹੋਏ, ਮੁਸਲਿਮ ਭਾਈਚਾਰੇ ਤੋਂ ਹੁੰਦੇ ਹੋਏ ਅੱਜ ਤੱਕ ਕਿੰਨੀ ਔਖੀ ਇਸ ਨੇ ਲੜਾਈ ਲੜੀ ਹੋਣੀ ਹੈ, ਕਦੇ ਤੁਸੀਂ ਇਸ ਦਾ ਅੰਦਾਜ਼ਾ ਲਾ ਕੇ ਦੇਖੋ। ਔਰ ਉਸ ਤੋਂ ਬਾਅਦ ਗਿਆਰਾਂ ਵਿਅਕਤੀਆਂ ਨੂੰ ਦੋਸ਼ੀ ਪਾਇਆ ਗਿਆ ਸੀ, ਇਹਨਾਂ ਨੂੰ ਸਜ਼ਾਵਾਂ ਹੋਈਆਂ ਸੀ। ਮੈਂ ਇਹਨਾਂ ਦੇ ਨਾਮ ਜ਼ਰੂਰ ਦੱਸਦਾ ਕਿਉਂਕਿ ਇਹ ਨਾਮ ਲੈਣੇ ਇਹਨਾਂ ਦੇ ਬਹੁਤ ਜ਼ਰੂਰੀ ਆ। ਜਸਵੰਤ ਨਾਈ, ਇੱਕ ਦਾ ਨਾਂ ਸੀ ਗੋਬਿੰਦ ਨਾਈ, ਸ਼ੈਲੇਸ਼ ਭੱਟ, ਰਾਧੇ ਸ਼ਾਮ ਸ਼ਾਹ, ਵਿਪਿਨ ਚੰਦਰਾ ਜੋਸ਼ੀ, ਕੇਸਰ ਭਾਈ ਵਹਾਨੀਆ, ਪ੍ਰਦੀਪ ਮੋਰਦੀਆ, ਇਸੇ ਤਰ੍ਹਾਂ ਬਾਕਾ ਭਾਈ ਵਹਾਨੀਆ, ਰਾਜੂ ਭਾਈ ਸੋਨੀ, ਮਿਤੇਸ਼ ਭੱਟ ਤੇ ਰਮੇਸ਼ ਚੰਦਨਾ। ਇਹ ਇਹਨਾਂ ਦੇ ਨਾਮ ਆ। ਇਹਨਾਂ ਨੂੰ ਦੋਸ਼ੀ ਪਾਇਆ ਗਿਆ ਸੀ ਕਿਉਂਕਿ ਇਹਨਾਂ ਦੇ ਨਾਮ ਲੈਣੇ ਬਹੁਤ ਲਾਜ਼ਮੀ ਸੀ ਕਿ ਇਹ ਕੌਣ ਵਿਅਕਤੀ ਨੇ ਜਿਨ੍ਹਾਂ ਨੇ ਇੰਨਾ ਵਹਿਸ਼ੀਆਨਾ ਜਿਹੜਾ ਕਾਂਡ ਸੰਨ ਦੋ ਹਜ਼ਾਰ ਦੋ ਦੇ ਵਿੱਚ ਕੀਤਾ ਤੇ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਹੀਰੋ ਸਮਝਦੀ ਆ। ਵੈਸੇ ਅੱਗੇ ਆਉਂਦੇ ਆ ਤੇ ਗੁਜਰਾਤ ਸਰਕਾਰ ਨੇ ਇਹਨਾਂ ਦੀ ਸਜ਼ਾ ਘਟਾਤੀ ਤੇ ਘਟਾ ਕੇ ਇਹਨਾਂ ਨੂੰ ਬਾਹਰ ਦਾ ਰਾਹ ਦਿਖਾਤਾ, ਯਾਨੀ ਕਿ ਇਹਨਾਂ ਨੂੰ ਰਿਹਾ ਕਰਤਾ। ਔਰ ਤੁਹਾਨੂੰ ਯਾਦ ਹੋਣਾ, ਮੈਂ ਇੱਕ ਦਿਨ ਇਹ ਵੀ ਦੱਸਿਆ ਸੀ ਕਿ ਜੇਲ੍ਹ 'ਚ ਤਾਂ ਇਹ ਰਹੇ ਨਹੀਂ, ਡੇਢ ਡੇਢ ਸਾਲ, ਦੋ ਦੋ ਸਾਲ ਇਹ ਜੇਲ੍ਹ ਤੋਂ ਬਾਹਰ ਰਹੇ। ਇਹਨਾਂ ਨੂੰ ਪੈਰੋਲਸ ਮਿਲਦੀਆਂ ਰਹੀਆਂ, ਕਦੇ ਇਹਨਾਂ ਨੂੰ ਫਰਲੋਜ਼ ਮਿਲਦੀਆਂ ਰਹੀਆਂ, ਇਹ ਤਾਂ ਕਦੇ ਰਹੇ ਨਹੀਂ ਜੇਲ੍ਹ 'ਚ। ਯਾਨੀ ਕਿ ਗੁਜਰਾਤ ਸਰਕਾਰ ਨੇ ਇਹਨਾਂ ਨੂੰ ਜੇਲ੍ਹ ਤੋਂ ਬਾਹਰ ਰੱਖਣ ਦਾ ਵੀ ਪੂਰਾ ਇੰਤਜ਼ਾਮ ਕਰ ਰੱਖਿਆ ਸੀ। ਔਰ ਤੁਸੀਂ ਇੱਕ ਗੱਲ ਹੋਰ ਦੇਖੋ।
ਗੁਜਰਾਤ ਸਰਕਾਰ ਨੇ ਇਹ ਫੈਸਲਾ ਲਿਆ, ਪਰ ਇਸ ਸਾਰੇ ਕੇਸ ਦੀ ਸੁਣਵਾਈ ਮਹਾਰਾਸ਼ਟਰ ਦੇ ਵਿੱਚ ਹੋਈ ਸੀ ਤੇ ਇਸ ਗੱਲ ਨੂੰ ਵੀ ਸੁਪਰੀਮ ਕੋਰਟ ਨੇ ਕਿਹਾ, ਕਹਿੰਦੇ ਇਹ ਤਾਂ ਤੁਹਾਡਾ ਫੈਸਲਾ ਹੀ ਪੂਰਾ ਗੈਰ ਕਾਨੂੰਨੀ ਹੈ, ਇਹ ਤਾਂ ਤੁਸੀਂ ਫੈਸਲਾ ਕਰ ਹੀ ਨਹੀਂ ਸੀ ਸਕਦੇ। ਇਹ ਜੇ ਫੈਸਲਾ ਕਰਨਾ ਸੀ ਤੇ ਮਹਾਰਾਸ਼ਟਰ ਦੀ ਸਰਕਾਰ ਕਰਦੀ, ਤੁਹਾਡੇ ਕੋਲ ਇਹ ਅਧਿਕਾਰ ਹੀ ਹੈ ਨਹੀਂ। ਜਦੋਂ ਮਹਾਰਾਸ਼ਟਰ ਦੇ ਵਿੱਚ ਉੱਥੋਂ ਦੀ ਕੋਰਟ ਦੇ ਵਿੱਚ ਇਹ ਫੈਸਲਾ ਹੋਇਆ ਤੇ ਤੁਸੀਂ ਇਹ ਫੈਸਲਾ ਕਿਸ ਤਰ੍ਹਾਂ ਕਰਤਾ? ਅਗਲੀ ਗੱਲ ਕੀ ਕਹੀ ਸੁਪਰੀਮ ਕੋਰਟ ਨੇ, ਇਸ ਬੈਂਚ ਨੇ? ਕਹਿੰਦੇ ਇਸ ਤਰ੍ਹਾਂ ਲੱਗਦਾ ਕਿ ਗੁਜਰਾਤ ਸਰਕਾਰ ਨੇ ਦੋਸ਼ੀਆਂ ਦੇ ਨਾਲ, ਜਿਹੜੀ ਗੁਜਰਾਤ ਸਰਕਾਰ ਆ ਇਹ ਤਾਂ ਰਲੀ ਹੋਈ ਆ, ਇਹ ਤਾਂ ਮਿਲੀ ਹੋਈ ਆ, ਇਹਨਾਂ ਨੇ ਕਾਨੂੰਨ ਦਾ ਕਿਸੇ ਤਰ੍ਹਾਂ ਦਾ ਕੋਈ ਪਾਲਣ ਨਹੀਂ ਕੀਤਾ ਤੇ ਕੇਵਲ ਤੇ ਕੇਵਲ ਸਿਰਫ ਇੱਕ ਝੂਠੀਆਂ ਗਵਾਹੀਆਂ ਦੇ ਆਧਾਰ ਤੇ, ਔਰ ਇਹਨਾਂ ਲੋਕਾਂ ਨੇ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਝੂਠੀਆਂ ਗਵਾਹੀਆਂ ਦਿੱਤੀਆਂ ਨੇ। ਇਸ ਗੱਲ ਨੂੰ ਵੀ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਆ, ਬਲਕਿ ਇਸ ਗੱਲ ਨੂੰ ਉਭਾਰਿਆ। ਸੋ ਹੁਣ ਤੁਸੀਂ ਅੰਦਾਜ਼ਾ ਲਾਓ ਕਿ ਇਹ ਲੋਕ ਕਿੰਨਾ ਸਰਕਾਰਾਂ ਤੋਂ ਜਾਂ ਕਿਸ ਤਰ੍ਹਾਂ ਝੂਠੀਆਂ ਗਵਾਹੀਆਂ ਦੇ ਕੇ ਬਚਦੇ ਰਹੇ ਨੇ ਔਰ ਇਨਸਾਫ ਨੂੰ ਲਗਾਤਾਰ ਇਹ ਲਤਾੜ ਰਹੇ ਨੇ। ਚੰਗੀ ਗੱਲ ਆ, ਮੈਨੂੰ ਲੱਗਦਾ ਬਹੁਤ ਨਜ਼ੀਰ ਇੱਕ ਸਾਬਿਤ ਹੋਊਗੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸਦਾ, ਲੋਕ ਥੋੜੇ ਸੁਪਰੀਮ ਕੋਰਟ ਤੋਂ ਨਿਰਾਸ਼ ਹੋਏ ਸੀ, ਖਾਸ ਤੌਰ ਤੇ ਭਾਰਤ ਦੇ ਚੀਫ ਜਸਟਿਸ ਡੀ ਵਾਈ ਚੰਦਰਚੂੜ ਤੋਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਤਿੰਨ ਸੌ ਸੱਤਰ ਦਾ ਮਾਮਲਾ ਆਇਆ ਜੰਮੂ ਕਸ਼ਮੀਰ ਦੇ ਮਾਮਲੇ ਨੂੰ ਲੈ ਕੇ, ਧਾਰਾ ਨੂੰ ਲੈ ਕੇ, ਜਾਂ ਹੋਰ ਕਈ ਫੈਸਲੇ ਆਏ, ਉਹਨਾਂ ਤੋਂ ਲੋਕ ਜਿਹੜੇ ਸੀ ਉਹ ਕੋਈ ਬਹੁਤ ਜ਼ਿਆਦਾ ਖੁਸ਼ ਨਹੀਂ ਸੀ ਜਾਂ ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਨਿਆਂ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ, ਉਹ ਮਿਲ ਨਹੀਂ ਰਿਹਾ। ਪਰ ਇਹ ਫੈਸਲਾ ਇੱਕ ਵਾਰੀ ਫੇਰ ਸੁਪਰੀਮ ਕੋਰਟ ਦੇ ਵਿੱਚ ਲੋਕਾਂ ਦੇ ਭਰੋਸੇ ਨੂੰ ਹੋਰ ਮਜ਼ਬੂਤ ਕਰੂਗਾ ਆਉਣ ਵਾਲੇ ਦਿਨਾਂ ਦੇ ਵਿੱਚ। ਸਮਾਂ ਹੋ ਗਿਆ ਹੁਣ ਉਹਨਾਂ ਕੁਝ ਕਮੈਂਟਸ ਨੂੰ ਲੈਣ ਦਾ ਜਿਹੜੇ ਤੁਸੀਂ ਸਾਡੇ ਪਿਛਲੇ ਪ੍ਰੋਗਰਾਮ ਲਈ ਭੇਜੇ ਸੀ। ਗੁਰਦੇਵ ਸਿੱਧੂ ਨੇ ਅੱਠ ਇੱਕ ਛੇ ਚਾਰ ਇਹਨਾਂ ਦਾ ਅਕਾਊਂਟ ਆ, ਅੰਗਰੇਜ਼ੀ ਦੇ ਵਿੱਚ ਇਹਨਾਂ ਨੇ ਲਿਖਿਆ ਸੀ ਪਰ ਅਸੀਂ ਇਹਦਾ ਤਰਜਮਾ ਕਰਤਾ। ਕਹਿੰਦੇ Navjot Sidhu ਇਮਾਨਦਾਰ ਤੇ ਦੂਰਦਰਸ਼ੀ ਆਗੂ ਨੇ ਤੇ ਉਹ ਤਰਕਪੂਰਨ ਗੱਲ ਕਰਦੇ ਨੇ। ਬਿਲਕੁਲ ਠੀਕ ਆ, ਕੋਈ ਵੀ ਲੀਡਰ ਜਿਹੜਾ ਹੁੰਦਾ ਉਹ ਸੰਪੂਰਨ ਨਹੀਂ ਹੁੰਦਾ, ਬਹੁਤ ਘੱਟ ਤੁਹਾਨੂੰ ਲੀਡਰ ਮਿਲਣਗੇ ਜਿਨ੍ਹਾਂ ਦੇ ਵਿੱਚ ਹਰ ਤਰ੍ਹਾਂ ਦੇ ਗੁਣ ਮੌਜੂਦ ਹੋਣਗੇ। ਪਰ ਇਹ ਕਾਂਗਰਸ ਨੇ ਦੇਖਣਾ ਕਿ ਨਵਜੋਤ ਸਿੰਘ ਸਿੱਧੂ ਜੇ ਮੰਨ ਲਓ ਮਿਸਗਾਈਡਡ ਮਿਸਾਈਲ ਵੀ ਹੈ ਤੇ ਤੁਸੀਂ ਮਿਸਾਈਲ ਨੂੰ ਕੰਟਰੋਲ ਕਿਸ ਤਰ੍ਹਾਂ ਕਰਨਾ, ਕੰਟਰੋਲ ਕਰਕੇ ਤੁਸੀਂ ਫਾਇਦਾ ਲੈ ਲਓ ਇਸ ਵਿਅਕਤੀ ਦਾ, ਇਹਨੇ ਤੁਹਾਨੂੰ ਫਾਇਦਾ ਕਰ ਦੇਣਾ, ਪਰ ਇਹ ਤੁਹਾਨੂੰ ਆਉਣਾ ਚਾਹੀਦਾ ਚੁੱਪ ਰਹਿ ਕੇ ਆਪਣੇ ਢੰਗ ਦੇ ਨਾਲ, ਕੀ ਤਰੀਕਾ ਵਰਤ ਕੇ, ਕਿਸ ਵਿਉਂਤ ਦੇ ਨਾਲ ਤੁਸੀਂ ਇਸ ਵਿਅਕਤੀ ਦਾ ਫਾਇਦਾ ਲੈਂਦੇ ਹੋ, ਇਹ ਹੁਣ ਤੁਹਾਡੇ ਤੇ ਆ। ਰਤਨਦੇਵ ਸ਼ਰਮਾ ਨੇ ਚਾਰ ਪੰਜ ਸੱਤ ਛੇ ਇਹ ਇਹਨਾਂ ਦਾ ਅਕਾਊਂਟ ਆ, ਇਹ ਕਹਿੰਦੇ ਨਿਰਮਲਾ ਸੀਤਾਰਮਨ ਤੇ ਕੀ ਕਾਰਵਾਈ ਕਰਨੀ, ਸਾਨੂੰ ਤਾਂ ਲੱਗਦਾ ਪ੍ਰੈਜ਼ੀਡੈਂਟ ਨੇ, ਯਾਨੀ ਕਿ ਦ੍ਰੋਪਦੀ ਮੁਰਮੂ ਦੀ ਗੱਲ ਕਰ ਰਹੇ ਆ, ਅੱਜ ਤੱਕ ਆਪਣਾ ਪੈਨ ਵਰਤਿਆ ਨਹੀਂ ਹੋਣਾ, ਬਸ ਇੱਕ ਰਬੜ ਦੀ ਮੋਹਰ ਆ। ਵੈਸੇ ਲੱਗਦਾ ਤਾਂ ਇਹੀ ਆ।
ਨਵੀਂ ਪਾਰਲੀਮੈਂਟ ਦਾ ਉਦਘਾਟਨ ਹੋਇਆ ਸੀ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹਨਾਂ ਨੂੰ ਬੁਲਾਇਆ ਨਹੀਂ ਸੀ। ਕਈ ਮਾਮਲਿਆਂ ਦੇ ਵਿੱਚ ਇਹਨਾਂ ਨੂੰ ਪੁੱਛਿਆ ਨਹੀਂ ਜਾਂਦਾ। ਬਿਲਕੁਲ ਤੁਹਾਡੀ ਗੱਲ ਠੀਕ ਆ, ਅਸੀਂ ਸਿਵਿਕਸ ਦੇ ਵਿੱਚ ਜਾਂ ਪੋਲੀਟੀਕਲ ਸਾਇੰਸ ਦੇ ਵਿੱਚ ਪੜ੍ਹਦੇ ਸੀ ਕਿ ਪ੍ਰੈਜ਼ੀਡੈਂਟ ਇੱਕ ਰਬੜ ਸਟੈਂਪ ਹੁੰਦਾ, ਪਰ ਇਹ ਨਹੀਂ ਸੀ ਲੱਗਿਆ ਵਰਚੁਅਲੀ ਉਹ ਵਾਕਈ ਹੋਣਗੇ। ਤੁਹਾਨੂੰ ਯਾਦ ਹੋਣਾ ਕਿਸੇ ਟਾਈਮ ਅਬਦੁਲ ਕਲਾਮ ਆਜ਼ਾਦ ਵੀ ਇੱਥੋਂ ਦੇ ਪ੍ਰੈਜ਼ੀਡੈਂਟ ਰਹੇ ਨੇ, ਏ ਪੀ ਜੇ ਅਬਦੁਲ ਕਲਾਮ, ਤੇ ਉਹਨਾਂ ਨੇ ਇੱਕ ਆਪਣਾ ਵੱਖਰਾ ਹੀ ਰਾਹ ਚੁਣਿਆ ਸੀ, ਪਰ ਇੱਥੇ ਜਾ ਕੇ ਮੈਨੂੰ ਲੱਗਦਾ ਸਥਿਤੀ ਬਿਲਕੁਲ ਹੋਰ ਹੋ ਗਈ ਆ। ਸੋ ਨਿਰਮਲਾ ਸੀਤਾਰਮਨ ਤੇ ਕੋਈ ਕਾਰਵਾਈ ਹੋਣੀ ਲੱਗਦੀ ਨਹੀਂ ਹੈ। ਅਗਲਾ ਕਮੈਂਟ ਆ ਸੁਰਿੰਦਰ ਸਿੰਘ ਦਾ, B P seven Z P ਇਹਨਾਂ ਦਾ ਅਕਾਊਂਟ ਆ। ਇਹ ਲਿਖਦੇ ਨੇ ਕਿ ਸਿਸਟਮ ਦਾ ਭੱਠਾ ਬੈਠ ਗਿਆ, ਪੁਲਿਸ ਸੰਵਿਧਾਨ ਦੀ ਸਹੁੰ ਚੁੱਕ ਕੇ ਕਠਪੁਤਲੀ ਬਣ ਜਾਂਦੀ ਆ, ਜ਼ਮੀਰ ਮਰ ਗਈ ਆ, ਪੈਸੇ ਅਤੇ ਮਲਾਈਦਾਰ ਅਹੁਦੇ ਲੈਣ ਲਈ ਲੰਮੇ ਪਏ ਨੇ। ਬਿਲਕੁਲ ਤੁਸੀਂ ਦਰੁਸਤ ਫਰਮਾਇਆ। ਇਹ ਜਿਹੜੇ ਪੁਲਿਸ ਵਾਲੇ ਨੇ, ਇਹ ਜਿਹੜੇ ਵਰਦੀਆਂ ਪਾਉਂਦੇ ਨੇ, ਮੈਂ ਪਹਿਲਾਂ ਵੀ ਕਿਹਾ, ਇਹ ਜਦੋਂ ਨਵੀਂ ਸਰਕਾਰ ਆਉਂਦੀ ਹੈ ਕਦੇ ਇਹਨਾਂ ਨੂੰ ਦੇਖਿਓ ਸਹੀ, ਗੱਡੀਆਂ ਭੱਜ ਰਹੀਆਂ ਹੁੰਦੀਆਂ, ਕਦੇ ਕਿਸੇ ਲੀਡਰ ਨੂੰ ਮਿਲ ਰਹੇ ਹੁੰਦੇ ਆ, ਕਦੇ ਦਿੱਲੀ ਭੱਜ ਰਹੇ ਆ, ਕਦੇ ਪੰਜਾਬ ਚੰਡੀਗੜ੍ਹ ਦੇ ਵਿੱਚ ਆ ਰਹੇ ਆ ਕਿ ਸਾਨੂੰ ਕੋਈ ਮਲਾਈਦਾਰ ਮਹਿਕਮਾ ਮਿਲ ਜੇ। ਮਹਿਕਮਾ ਤਾਂ ਚਲੋ ਇਹਨਾਂ ਦਾ ਪੁਲਿਸ ਹੀ ਰਹਿੰਦਾ, ਸਾਨੂੰ ਪੋਸਟਿੰਗ ਮਿਲ ਜੇ, ਸਾਨੂੰ ਕੋਈ ਇਸ ਤਰ੍ਹਾਂ ਦਾ ਜ਼ਿਲ੍ਹਾ ਮਿਲ ਜੇ ਜਿੱਥੇ ਅਸੀਂ ਦੋ ਤਿੰਨ ਚਾਰ ਸਾਲ ਲਾ ਕੇ ਆਰਾਮ ਦੇ ਨਾਲ ਪੈਸੇ ਬਣਾ ਲਈਏ। ਇਹ ਇਹਨਾਂ ਦੀ ਮਨਸ਼ਾ ਹੁੰਦੀ। ਇਹ ਨਹੀਂ ਹੁੰਦਾ ਕਿ ਸਾਨੂੰ ਉੱਥੇ ਭੇਜੋ ਜਿੱਥੇ ਕ੍ਰਾਈਮ ਬਹੁਤ ਆ, ਅਸੀਂ ਕ੍ਰਾਈਮ ਕੰਟਰੋਲ ਕਰਕੇ ਦਿਖਾਵਾਂਗੇ। ਉਹ ਤਾਂ ਇਹਨਾਂ ਦੇ ਮਨਾਂ ਤੇ ਨਹੀਂ ਹੁੰਦਾ। ਕ੍ਰਾਈਮ ਕੰਟਰੋਲ ਕਰਨਾ ਜਾਂ ਤਫਤੀਸ਼ ਕਰਕੇ ਲੋਕਾਂ ਨੂੰ ਸਜ਼ਾਵਾਂ ਦਿਵਾਉਣੀਆਂ ਦੋਸ਼ੀਆਂ ਨੂੰ, ਉਹ ਤਾਂ ਇਹਨਾਂ ਨੇ ਕਦੋਂ ਦਾ ਛੱਡਤਾ। ਤੁਸੀਂ ਦੇਖ ਰਹੇ ਸੀ ਕਨੈਕਟ ਸ਼ੀਸ਼ਾ, ਮੈਂ Manpreet Randhawa.